M S P, minimum support price, ਘੱਟੋ ਘੱਟ ਸਮਰਥਨ ਮੁੱਲ, ਇਹਦੇ ਬਾਰੇ ਮਾੜਾ ਜਿਹਾ ਸਾਨੂੰ ਦੱਸੋ। ਯੂਨੀਵਰਸਿਟੀ ਦਾ ਵੀ ਇੱਕ ਸਲੋਗਨ ਹੈ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਹੁਣ ਤੁਸੀਂ ਦੱਸੋ ਕੀ ਕਿਸਾਨ ਦੇ ਜੀ ਨਹੀਂ ਕਰਦਾ ਵੀ ਉਹ ਵਧੀਆ ਗੱਡੀ ਕਰੇ ਜਾਂ ਲਵੇ?
ਨਹੀਂ ਨਹੀਂ ਮੈਂ ਨਹੀਂ ਮੈਂ ਇਹ ਨਹੀਂ ਕਹਿ ਰਿਹਾ ਇਹ, ਮੈਂ ਇਹ ਕਹਿ ਹਾਂ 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 ਮੈਂ ਕਹਿ ਰਿਹਾ ਵੀ ਇਹ ਬੈਂਕਾਂ ਨੂੰ ਵੈਸੇ ਦੇਖਣਾ ਚਾਹੀਦਾ ਵੀ ਉਹ ਬੰਦੇ ਦੀ ਜਿਹੜੀ ਇਹ ਸਾਰੀ ਚੀਜ਼ਾਂ ਦੇਖਣੀ ਚਾਹੀਦੀਆਂ ਨੇ ਵੀ ਉਹ ਉਹਦੀ ਰੀਪੇਇੰਗ ਕਪੈਸਿਟੀ ਹੈਗੀ ਆ, ਵੀ ਦੁਬਾਰਾ ਪੇ ਕਰ ਸਕਦਾ, ਵਾਪਸੀ ਕਰੂਗਾ ਕਿ ਨਹੀਂ ਕਰੂਗਾ।
ਨਹੀਂ, ਤੁਸੀਂ ਨਹੀਂ ਕਹਿ ਰਹੇ, ਮੈਂ ਆਪਾਂ ਡਿਸਕਸ ਕਰ ਰਹੇ ਹਾਂ। ਹੂੰ ਅਸੀਂ ਆੜ੍ਹਤੀਏ ਵਿੱਚੋਂ ਕੱਢੇ, ਪਰ ਆੜ੍ਹਤੀਆ ਇੱਕ ਬੰਦਾ ਸੀ। ਜੇ ਬੰਦਾ ਉਹ ਵਾਧ ਘੱਟ ਕਰਦਾ ਸੀ ਤਾਂ ਪਿੰਡ ਦੇ ਚਾਰ ਬੰਦੇ ਪੰਚਾਇਤ ਦੇ ਜਾਂਦੇ ਸੀ ਤੇ ਉਹਨੂੰ ਕਹਿੰਦੇ ਸੀ ਵੀ ਭਾਈ ਤੂੰ ਧੱਕਾ ਨਾ ਕਰ, ਐਂ ਕਰਕੇ ਐ ਨਾ ਕਰ। ਹੁਣ ਬੈਂਕ ਕੋਈ ਬੰਦਾ ਨਹੀਂ ਹੈਗਾ। ਆਪਣੀ ਯੂਨੀਵਰਸਿਟੀ ਤੋਂ ਲੈ ਕੇ ਜਾਂ ਕੋਈ ਹੋਰ ਜਿਹੜੀਆਂ ਸੰਸਥਾਵਾਂ, ਉਹ ਅਵੇਅਰਨੈਸ ਦਾ ਕੈਂਪ ਨਹੀਂ ਲਾਉਂਦੀਆਂ ਕੁਛ?
ਮੀਨਸ ਮੈਂ ਤਾਂ ਅਕਸਰ ਹੀ ਆਹ ਗੱਲ ਕਰਦਾ ਹੁੰਦਾ ਜ਼ਰੂਰ, ਲੋਨਸ ਬਾਰੇ ਮੈਂ ਜ਼ਰੂਰ ਕਰਦਾ, ਆਮ ਤੌਰ 'ਤੇ ਬਹੁਤ ਸੈਂਸਿਟਿਵ ਮੁੱਦਾ ਹੁੰਦਾ, ਲੇਕਿਨ ਫਿਰ ਵੀ ਮੈਂ ਆਹ ਗੱਲਾਂ ਜ਼ਰੂਰ ਕਹਿਣਾ ਵੀ ਕਿਉਂਕਿ ਆਪਾਂ ਇਕੱਲਾ ਇਹ ਨਹੀਂ ਹੈ ਵੀ ਆਪਾਂ ਨੂੰ ਅਵੇਲੇਬਿਲਟੀ ਆਪਾਂ ਫਟਾਫਟ ਲੋਨ ਲੈ ਲਈਏ, ਵੀ ਆਪਾਂ ਇਹ ਦੇਖਣਾ ਜ਼ਰੂਰੀ ਹੈ ਆਪਾਂ ਨੂੰ ਵੀ ਇਹ ਆਪਾਂ ਮੋੜਨਾ ਕਿਵੇਂ, ਪਹਿਲਾਂ ਇਹ ਦੇਖਣਾ ਲੋੜ ਹੈ ਇਸ ਗੱਲ ਦੀ।
ਹੂੰ ਹੂੰ ਇਹ ਬੈਂਕ ਹੈ ਇੱਕ, ਮੈਂ ਨਾਮ ਨਹੀਂ ਲੈਂਦਾ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਤਿੰਨ ਕਿੱਲਿਆਂ ਵਾਲੇ ਬੰਦੇ ਨੂੰ ਪੰਤਾਲੀ ਲੱਖ ਰੁਪਏ ਦਿੱਤਾ।
ਅਸਲ 'ਚ ਕੀ ਹੈ, ਉਹ ਦੇ ਦਿੰਦੇ ਨੇ ਉਹਦੀ ਜਿਹੜੀ ਜ਼ਮੀਨ ਦੀ ਐਕਚੁਅਲੀ ਵੈਲਿਊ ਹੈ ਉਹਦੇ ਉੱਤੇ ਲੋਨ ਦੇ ਦਿੰਦੇ ਨੇ।
ਉਹੀ ਵੈਲਿਊ ਤਾਂ ਵੇਚ ਕੇ ਆਉਣੀ ਹੈ।
ਹਾਂ
ਤਾਂ ਤੁਸੀਂ ਸਾਈਕੀ ਸਮਝੋ, ਸਾਈਕੀ ਦਾ ਮਤਲਬ ਤਾਂ ਇਹ ਹੈ ਵੀ ਜ਼ਮੀਨ ਵਿਕੇ, ਕਿਉਂਕਿ ਪੈਦਾਵਾਰ ਤਾਂ ਨਹੀਂ ਪੰਤਾਲੀ ਲੱਖ ਹੋ ਸਕਦੀ ਜੀ, ਪੈਦਾ ਪੈਦਾਵਾਰ ਨਹੀਂ।
ਹਾਂ ਹਾਂ ਚਲੋ ਸਰ ਕੀ ਇਹ ਤਾਂ ਹੁਣ ਉਹਨਾਂ ਦੀ ਕੀ ਪਾਲਿਸੀਜ਼ ਨੇ ਤੇ ਮੈਂ ਕੋਈ ਬਾਹਲਾ ਕਮੈਂਟ ਨਹੀਂ ਕਰ ਸਕਦਾ।
ਜਿੱਦਾਂ ਵੀ ਐਮ ਐਸ ਪੀ ਜੇ ਆਪਾਂ ਕਣਕ ਦੀ ਵੀ ਦੇਖ ਲਈਏ, ਬਾਈ ਸੌ ਦੇ ਕਰੀਬ ਬਣਦੀ ਹੈ, ਪਰ ਜੇ ਸੀ ਟੂ ਵੀ ਪਲੱਸ ਲਾਉਣੇ ਆ ਤਾਂ ਉਹ ਕਾਸਟ ਜਿਹੜੀ ਹੈਗੀ ਆ ਉਹ ਬੱਤੀ ਸੌ ਹੋ ਜਾਂਦੀ ਹੈ।
ਇਹ ਬੱਤੀ ਸੌ ਨਹੀਂ ਤੋਂ ਐਗਜ਼ੈਕਟ ਫਿਗਰਸ ਹੈ ਜੀ, ਇਸ ਆਪਾਂ ਤੁਹਾਨੂੰ ਕੱਢ ਕੇ ਫਿਰ ਦੱਸ ਸਕਦੇ ਹਾਂ।
ਨਹੀਂ, ਮਤਲਬ ਜਿੱਦਾਂ ਮੈਂ ਮੈਂ ਆਪਦੀ ਗੱਲ ਕਰ ਰਿਹਾ,
ਹਾਂ ਹਾਂ ਲੇਕਿਨ ਇੰਨੀ ਨਹੀਂ ਹੋਊਗੀ ਮੈਨੂੰ ਲੱਗਦਾ।
ਕਿਸਾਨ ਕਹਿੰਦਾ ਮੈਨੂੰ ਕੁਛ ਹੀ ਦੇ ਦਿਓ, ਤੇ ਉਹ ਅਸੀਂ ਉਹਨੂੰ ਲਗਾਤਾਰ ਪਛਾਣ ਨੂੰ ਪਛਾਣ ਨੂੰ ਜਾ ਰਿਹਾ ਜੀ। ਉਹ ਇਹੋ ਜਿਹਾ ਕੀ ਫਾਰਮੂਲਾ ਹੋ ਸਕਦਾ ਵੀ ਉਹ ਅੱਗੇ ਨੂੰ ਜਾਵੇ ਤੁਹਾਡੇ ਹਿਸਾਬ ਨਾਲ?
ਅਸਲ ਕੀ ਹੈ, ਮੈਂ ਇਹ ਸਮਝਦਾ ਵੀ ਜਦ ਤੱਕ ਆਪਣੇ ਪਿੰਡਾਂ ਦੇ ਵਿੱਚ ਜਾਂ Punjab 'ਚ ਆਪਣੇ ਲੋੜ ਇਹੀ ਇਸ ਗੱਲ ਦੀ ਹੈ ਵੀ ਕੋਈ ਨਾਨ ਫਾਰਮ ਇੰਪਲੋਇਮੈਂਟ ਓਪਰਚੁਨਿਟੀ ਜਦ ਤੱਕ ਕ੍ਰੀਏਟ ਨਹੀਂ ਹੋਣਗੀਆਂ ਤਾਂ ਤੱਕ ਜਿਹੜਾ ਹੈਗਾ ਹੈ, ਕਿਉਂਕਿ ਇਨਕਮ ਸੋਰਸਿਸ ਜਦ ਤੱਕ ਡਿਵੈਲਪ ਨਹੀਂ ਹੋਣੇ ਹੋਣਗੇ ਤਾਂ ਤੱਕ ਆਪਣੀ ਇਨਕਮ ਜਿਹੜੀ ਇਹ ਨਹੀਂ ਵਧੂਗੀ।
ਹੂੰ ਹੂੰ ਨਹੀਂ, ਇੱਕ Agriculture ਚ ਆਪਾਂ ਇਨਕਮ ਨਹੀਂ ਸਮਝਦੇ,
ਸਮ ਨਹੀਂ, Agriculture ਇਨਕਮ ਆਲਰੇਡੀ ਹੈਗੀ ਹੈ ਆਪਾਂ।
ਨਹੀਂ ਹੈਗੀ ਡਾਕਟਰ ਸਾਹਿਬ,
ਨਹੀਂ, ਮੈਂ ਕਹਿ ਰਿਹਾ ਜਿਹੜੀ ਕ੍ਰੌਪਸ ਕਰ ਰਹੇ ਨੇ ਆਪਾਂ ਹਰੇਕ ਬੰਦਾ ਆਪਾਂ ਨਹੀਂ ਕਰਦਾ, ਡਿਵਰਸੀਫਾਈ ਕਰਨਾ ਪਊਗਾ ਆਪਾਂ ਨੂੰ।
ਉਹ ਪ੍ਰੋਫਿਟੇਬਲ ਨਹੀਂ, ਉਹ ਪ੍ਰੋਫਿਟੇਬਲ ਨਹੀਂ ਹੈ।
ਹੌਲੀ ਚਾਹੁੰਦੀ ਹੈ ਗੌਰਮੈਂਟ ਵੀ ਚਾਹੁੰਦੀ ਹੈ ਵੀ ਡਿਵਰਸੀਫਾਈ ਕੀਤਾ ਜਾਵੇ।
ਤੇ ਉਹਦੇ ਲਈ ਸਟੈਪ ਕੀ ਲੈ ਰਹੀ ਹੈ ਜੀ ਗਵਰਨਮੈਂਟ?
ਨਹੀਂ, ਉਹਦੀ ਕਹਿੰਦੇ ਨੇ ਆਪਣੇ ਵੈਸੇ ਹੁਣ ਦੇਖਦੇ ਹਾਂ ਹੁਣ ਆਉਣ ਵਾਲੇ ਕੀ ਹੁੰਦਾ ਹੈਗਾ।
ਜੇਕਰ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਮਿਲਦੀ ਹੈ ਆਪਾਂ ਨੂੰ, ਤੇ ਉਦਾਂ ਹੀ ਗਰੰਟੀ ਨਾਲ, ਚਾਹੇ ਉਹ ਸਰਕਾਰ ਚੱਕਦੀ ਹੈ ਚਾਹੇ ਕੋਈ ਪ੍ਰਾਈਵੇਟ ਬੰਦਾ ਚੱਕਦਾ, ਵੀ ਘੱਟੋ ਘੱਟ ਤਾਂ ਇੰਨੇ ਤੇ ਮੁੱਲ ਤੇ ਚੱਕ ਚੱਕੂਗਾ ਕੋਈ ਵੀ ਪ੍ਰਾਈਵੇਟ ਬੰਦਾ ਚੱਕਦਾ, ਤਾਂ ਤੁਹਾਨੂੰ ਲੱਗਦਾ ਵੀ ਇਹ ਡਿਵਰਸੀਫਿਕੇਸ਼ਨ ਹੋ ਜੂ?
ਨਹੀਂ, ਕਿਤੇ ਨਾ ਕਿਤੇ ਡੈਫੀਨੇਟਲੀ ਜੇ ਕਿਤੇ ਪਰਚੇਜ਼ ਹੋਊਗੀ ਦੂਜੀ ਕ੍ਰੌਪਸ ਦੀ ਵੀ ਤੇ ਉਹ ਹੋ ਸਕਦੀ ਹੈ, ਹੋ ਹੋਊਗੀ ਫਿਰ।
ਹਾਂ, ਜ਼ਿਆਦਾਤਰ ਬੀਜ ਅਸੀਂ ਫੋਕਸ ਸਿਰਫ ਝੋਨੇ ਤੇ ਕਰ ਰਹੇ ਹਾਂ, ਤੇ ਅਸੀਂ ਇਹ ਵੀ ਕਰ ਰਹੇ ਹਾਂ ਵੀ ਪਰਾਲੀ ਨੂੰ ਵੀ ਨਾ ਅੱਗ ਲੱਗੇ ਤੇ ਪਾਣੀ ਵੀ ਬਚੇ ਤੇ ਉਹ ਵੀ ਬਚੇ। ਤਾਂ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਸਾਰੀਆਂ ਚੀਜ਼ਾਂ ਡਿਵਰਸੀਫਿਕੇਸ਼ਨ ਲਈ ਇੰਸਟੀਚਿਊਟ ਨੂੰ ਸੋਚਣਾ ਬੜਾ ਜ਼ਰੂਰੀ ਹੈ farmer ਦੇ ਮੁਕਾਬਲੇ 'ਚ।
ਨਹੀਂ, ਆਲਰੇਡੀ ਆਪਣੇ ਨਹੀਂ ਆਪਣੇ ਕੋਲ ਆਲਰੇਡੀ ਕਹਿੰਦੇ ਯੂਨੀਵਰਸਿਟੀ ਵੱਲੋਂ ਤਾਂ ਬਥੇਰੀਆਂ ਵਰਾਇਟੀਆਂ ਵੀ ਹੈਗੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਅਤੇ ਲੇਕਿਨ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਕੀ ਬਣਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਗੱਲਬਾਤ ਕਰਨੀ ਆ ਉਹ ਜਿਹੜਾ ਚੱਲ ਰਿਹਾ ਮੁੱਦਾ ਉਹਦੇ ਤੇ ਹੀ ਹੈ। ਬਹੁਤ ਸਾਰੇ ਆਪਣੇ ਜਿਹੜੇ ਕਿਸਾਨ ਆ ਉਹਨਾਂ ਨੂੰ ਐਮ ਐਸ ਪੀ ਬਾਰੇ ਜਾਂ ਜਿਹੜੇ ਕਾਨੂੰਨ ਆਏ ਸੀ ਉਹਨਾਂ ਬਾਰੇ ਜਾਂ ਫਿਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਨਹੀਂ ਪਤਾ। ਉਹਨਾਂ ਦੀ ਲੋੜ ਵੀ ਹੈ ਨਹੀਂ ਇੰਨਾ ਕੋਈ ਖਾਸ। ਆਪਣੇ ਜਿਹੜੇ ਬਹੁਤ ਸਾਰੇ ਜਿਹੜੇ ਕਿਸਾਨ ਆ ਉਹ ਵਿਚਾਰੇ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਬਹੁਤੇ ਜਿਹੜੇ ਪੜ੍ਹੇ ਲਿਖੇ ਆ ਉਹ ਜਾਣਦੇ ਵੀ ਹੈ। ਅਸੀਂ ਦੇਸੀ ਬੋਲੀ ਦੇ ਵਿੱਚ ਉਹਨਾਂ ਕਿਸਾਨਾਂ ਨੂੰ, ਉਹਨਾਂ ਮੁੰਡਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਐਮ ਐਸ ਪੀ ਕੀ ਹੁੰਦੀ ਹੈ, ਸਵਾਮੀਨਾਥਨ ਰਿਪੋਰਟ ਕੀ ਹੁੰਦੀ ਹੈ। ਇਹਦੇ ਕਰਕੇ ਅਸੀਂ Punjab ਖੇਤੀਬਾੜੀ ਯੂਨੀਵਰਸਿਟੀ ਆਏ ਹਾਂ। ਇੱਥੇ ਅਰਥ ਵਿਗਿਆਨ ਮਹਿਕਮੇ ਦੇ ਜਿਹੜੇ ਹੈੱਡ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਡਾਕਟਰ ਜੇ ਐਮ ਸਿੰਘ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅਸਲ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਪਣੀ ਗੱਲ ਹੋਈ ਆ ਵੀ ਜਿਹੜੀ ਦੇਸੀ ਬੋਲੀ ਦੇ ਵਿੱਚ ਆਪਣੇ ਲੋਕ ਸਮਝਦੇ ਆ ਹਨਾ, ਤੇ ਉਹਨਾਂ ਨੂੰ ਐਂ ਲੱਗਦਾ ਵੀ ਸਾਡੀ ਆਪਣੀ ਗੱਲ ਕਰੀ ਜਾਂਦੇ ਆ। ਆਪਾਂ ਸਾਰੀ ਗੱਲ ਉਵੇਂ ਸਮਝਾਉਣੀ ਆ। ਤੁਸੀਂ ਸਭ ਤੋਂ ਪਹਿਲਾਂ ਜਿਹੜੀ ਕਿ ਪਹਿਲਾਂ ਵੀ ਜਦੋਂ ਮੋਰਚਾ ਵੀ ਲੱਗਿਆ ਸੀ ਉਦੋਂ ਵੀ ਇਹ ਸੀਗਾ ਕਿ ਸਾਨੂੰ ਐਮ ਐਸ ਪੀ ਦੀ ਗਰੰਟੀ ਚਾਹੀਦੀ ਹੈ, ਪਰ ਐਮ ਐਸ ਪੀ ਕੀ ਚੀਜ਼ ਹੁੰਦੀ ਹੈ ਨਾ? M S P minimum support price, ਘੱਟੋ ਘੱਟ ਸਮਰਥਨ ਮੁੱਲ, ਇਹਦੇ ਬਾਰੇ ਮਾੜਾ ਜਿਹਾ ਸਾਨੂੰ ਦੱਸੋ।
ਸਭ ਤੋਂ ਪਹਿਲਾਂ ਐਮ ਐਸ ਪੀ ਦਾ ਮਤਲਬ ਇਹ ਹੈ ਵੀ ਘੱਟੋ ਘੱਟ ਸਮਰਥਨ ਮੁੱਲ।
ਹੂੰ ਹੂੰ
ਬਈ ਅਸਲ 'ਚ ਜਿਹੜੀ ਟੋਟਲ ਤੇਈ ਫਸਲਾਂ ਨੇ ਜਿਹਦਾ ਕਿ ਗੌਰਮੈਂਟ ਵੱਲੋਂ ਫਿਕਸ ਕੀਤਾ ਜਾਂਦਾ ਹੈ ਘੱਟੋ ਘੱਟ ਸਮਰਥਨ ਮੁੱਲ।
ਅੱਛਾ ਜੀ।
ਅਤੇ ਇਹ 'ਚ ਕੀ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਦੇ ਵਿੱਚ ਜੋ ਚੀਜ਼ਾਂ ਆਪਾਂ ਇਨਕਲੂਡ ਕਰਨੀਆਂ ਨੇ, ਮਤਲਬ ਉਹ 'ਚ ਅਲੱਗ ਤਰ੍ਹਾਂ ਦੀ ਕੋਸਟਾਂ ਹੁੰਦੀਆਂ ਜਾਂ ਕਿ ਖਰਚੇ ਹੈਗੇ ਜਿਹੜੇ ਕਿ ਇਹ 'ਚ ਇਨਕਲੂਡ ਕੀਤੇ ਜਾਂਦੇ ਨੇ।
ਹੂੰ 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 ਹੂੰ
ਅਤੇ ਇਹਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਤਾਂ ਕਿਸਾਨ ਨੇ ਜਿਵੇਂ ਹਾੜੀ ਸਾਉਣੀ ਜੋ ਖਰਚਾ ਕਰਦਾ, ਜਿਹਨੂੰ ਕਹਿੰਦਾ ਪੇਡ ਆਊਟ ਕੋਸਟਾਂ ਕਹਿ ਦਿੰਦੇ ਆਪਾਂ, ਉਹ ਕੋਸਟਾਂ ਉਹਦੇ ਵਿੱਚ ਜੇ ਕਿ ਉਹਦੇ ਵਿੱਚ ਕੀ ਹੈ ਕਿ ਬੰਦੇ ਦੇ ਬੀਜ ਹੋ ਗਿਆ, ਦਵਾਈਆਂ ਹੋ ਗਈਆਂ, ਉਹਦੀ ਲੇ ਲੇਬਰ ਵਗੈਰਾ ਹੋ ਗਈ ਹੋ ਗਈ, ਚਾਹੇ ਆਪਣੇ ਆਪਣੇ ਲੇਬਰ ਉਹ ਕਰਵਾਉਂਦਾ ਜਾਂ ਆਪ ਲੇਬਰ ਆਪ ਲੇਬਰ ਬਾਅਦ 'ਚ ਇਨਕਲੂਡ ਹੁੰਦੀ ਹੈ, ਪਰ ਜੋ ਲੇਬਰ ਆਪਣੇ ਕੀ ਕਹਿੰਦੇ ਨੇ ਮਤਲਬ ਹਾਂ ਜੋ ਲੈਂਦਾ ਕੋਈ ਵੀ ਕੈਜੂਅਲ ਲੇਬਰ ਹੈ ਜਾਂ ਪਰਮਨੈਂਟ ਲੇਬਰ, ਉਹ ਉਹਦਾ ਪਾਰਟ ਹੈ ਅਤੇ ਉਹਨੂੰ ਕਹਿੰਦੇ ਪੇਡ ਆਊਟ ਕੋਸਟ ਨੇ।
ਹੂੰ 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 ਨਹੀਂ ਬਾਹਰੋਂ ਲੈ ਕੇ ਆਉਂਦਾ ਕੋਈ। ਹੂੰ ਹੂੰ ਹੂੰ
ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਕੋਈ ਆਪਣੇ ਮਸ਼ੀਨਰੀ ਹੈ, ਫਾਰਮ ਟਰੈਕਟਰ ਹੈ, ਉਹਦੀ ਜਿਹੜੀ ਕਸਾਈ ਜਿਹਨੂੰ ਡੈਪਰੀਸੀਏਸ਼ਨ ਕਹਿੰਦੇ ਆ, ਉਹ ਇਹਦਾ ਪਾਰਟ ਹੁੰਦਾ, ਤਾਂ ਉਹਨੂੰ ਆਪਾਂ ਏ ਵਨ ਕੋਸਟ ਕਹਿ ਦਿੰਦੇ ਹਾਂ।
ਹੂੰ ਹੂੰ
ਇਹਨੂੰ ਕਹਿੰਦੇ ਪੇਡ ਆਊਟ ਕੋਸਟ ਵੀ ਹੈ, ਜੋ ਵੀ ਪੇ ਕਰਦਾ ਮਤਲਬ ਪੀ ਡਾਟ ਕੋਸਟਾਂ ਨੇ, ਤੇ ਇਹ ਇਹ ਇਹਦਾ ਪਾਰਟ ਹੁੰਦੀਆਂ ਨੇ।
ਹੂੰ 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 ਹੂੰ
ਤੇ ਇਸ ਤੋਂ ਇਲਾਵਾ ਇਹਦੇ ਵਿੱਚ ਜੇ ਆਪਾਂ ਜਿਹੜੀ ਆਪਣੀ ਕੋਈ ਜ਼ਮੀਨ ਕਿਸਾਨ ਠੇਕੇ 'ਤੇ ਲੈ ਲੈਂਦਾ, ਉਹਦਾ ਠੇਕਾ ਜਿਹੜਾ ਇਹ ਦਿੰਦਾ, ਜਿਹੜਾ ਜਿਹਨੂੰ ਕਹਿੰਦੇ ਲੀਜ਼ ਇਨ ਕਹਿਣ ਲੈਣ ਕਹਿ ਦਿੰਦੇ ਆ, ਤੇ ਉਹ ਵਿੱਚ ਇਨਕਲੂਡ ਕਰਦੀ ਹੈ, ਉਹਨੂੰ ਏ ਟੂ ਕਾਸਟ ਕਹਿ ਦਿੰਦੇ ਆ।
ਹੂੰ ਹੂੰ
ਸੋ ਏ ਟੂ ਕਾਸਟ ਜਿਹੜੀ ਜੋ ਫਾਰਮੂਲਾ ਗਵਰਨਮੈਂਟ ਨੇ ਲੇਟੈਸਟ ਹੈਗਾ ਕਿ A two cost plus family labour.
ਹੂੰ
Family labour ਵੀ ਜੋ ਜੋ ਕਿਸਾਨ ਜਿਹੜਾ ਹੈਗਾ ਆਪ ਆਪਣੇ ਖੇਤਾਂ 'ਤੇ ਜਾਂਦਾ, ਚਾਹੇ ਉਹ ਮਤਲਬ ਕੀ ਕਹਿੰਦੇ ਨੇ ਆਪਣਾ ਉਹਦਾ ਕੀ ਕਹਿੰਦੇ ਸੁਪਰਵਿਜ਼ਨ ਹੀ ਕਰਦਾ ਤੇ ਉਹਦਾ ਕੋਈ ਉਹ ਖੇਤਾਂ ਕੰਮ ਵੀ ਕਰਦਾ ਹੈ ਨਾ, ਚਾਹੇ ਉਹ ਆਪ ਹੈਗਾ ਜਾਂ ਉਹਦੇ ਘਰ ਦਾ ਕੋਈ ਵੀ ਕਰਦਾ।
ਹੂੰ ਤੇ ਜਿਹੜੀ ਡਾਕਟਰ ਸਾਹਿਬ ਤੁਸੀਂ ਠੇਕੇ ਦੀ ਗੱਲ ਕਹੀ, ਜੇ ਠੇਕੇ ਤੇ ਲੈ ਕੇ ਕਰਦਾ, ਉਹ ਆਪਦੀ ਜ਼ਮੀਨ ਦਾ ਵੀ ਠੇਕਾ ਉਹਦੇ ਚ ਵਰਤਿਆ?
ਨਹੀਂ ਨਹੀਂ, ਉਹ ਉਹ ਬਾਅਦ 'ਚ ਹੀ ਹੈ।
ਅੱਛਾ,
ਜਿਹੜੀ ਏ ਟੂ ਕਾਸਟ ਹੈ, ਉਹਦੇ ਵਿੱਚ ਸਿਰਫ ਜਿਹੜੇ ਜਿਹੜੇ ਜਿਹਨੇ ਠੇਕੇ ਜੋ ਲਈ ਹੋਈ ਹੈ, ਹਾਂ ਹਾਂ, ਉਹ ਉਹ ਵਿੱਚ ਐਡ ਆਪਾਂ ਉਹਦਾ ਜਿਹੜੇ ਕਹਿੰਦੇ ਨੇ ਵੀ ਉਹਦਾ ਰੈਂਟ ਹੈ, ਉਹ ਵਿੱਚ ਐਡ ਕਰਨਾ।
ਜਿਹੜੀ ਠੇਕੇ ਤੇ ਉਹਨੇ ਲਈ ਆ। ਹੂੰ ਹੂੰ ਹੂੰ
ਸੋ ਉਹ ਏ ਟੂ ਕਾਸਟ ਜਿਹੜੀ ਹੁੰਦੀ ਹੈ, ਉਹ A one plus plus rent ਪਾ ਕੇ ਉਹਨੂੰ ਏ ਟੂ ਬਣ ਕਹਿ ਦਿੰਦੇ ਹਾਂ ਆਪਾਂ।
ਅੱਛਾ।
ਤੇ ਉਹਦੇ ਵਿੱਚ ਕੀ ਹੈ, ਨਾਲ ਇਹਦੇ ਉੱਤੇ ਜਿਹੜਾ ਜੋ ਲੇਟੈਸਟ ਫਾਰਮੂਲਾ ਹੈਗਾ ਗਵਰਨਮੈਂਟ ਦਾ ਵੀ ਜੋ ਇਹ ਖਰਚਾ ਆ ਗਿਆ ਕਿਸਾਨ ਦਾ ਆ ਗਿਆ, ਇਹਦੇ ਵਿੱਚ ਆਪ ਫੈਮਿਲੀ ਲੇਬਰ ਵਿੱਚ ਐਡ ਕਰਕੇ ਤੇ ਉਹਦੇ ਉੱਪਰ ਪੰਜਾਹ ਪਰਸੈਂਟ ਵੀ ਜੋ ਮੰਨ ਲਓ ਮੰਨ ਲਓ ਕਿ ਆਪਾਂ ਸੌ ਰੁਪਇਆ ਇਹ ਖਰਚੇ ਨੇ ਇਹ ਵਿੱਚ, ਮਤਲਬ ਇਹ ਤਾਂ ਏ ਟੂ ਕਾਸਟ ਹੋ ਗਈ ਪਲੱਸ ਫੈਮਿਲੀ ਲੇਬਰ ਹੋ ਗਈ, ਪਲੱਸ ਪੰਜਾਹ ਪਰਸੈਂਟ ਆਪ ਮਤਲਬ ਸੌ ਰੁਪਇਆ ਆਪਾਂ ਖਰਚਾ ਹੋ ਗਿਆ ਤਾਂ ਪੰਜਾਹ ਰੁਪਏ ਐਡ, ਡੇਢ ਸੌ ਰੁਪਏ ਫਿਰ ਐਮ ਐਸ ਪੀ ਫਿਕਸ ਹੋ ਜਾਂਦਾ।
ਹੂੰ ਹੂੰ ਪਲੱਸ ਪੰਜਾਹ ਪਰਸੈਂਟ। ਹੂੰ ਹੂੰ
ਮਤਲਬ ਲੇਟੈਸਟ ਜੋ ਗਵਰਨਮੈਂਟ ਫਾਰਮੂਲਾ ਫੋਲੋ ਕਰਦੀ ਹੈ, ਇਹ ਹੈਗਾ ਵੀ A two plus family labour plus fifty percent.
ਹੂੰ ਹੂੰ
ਸੋ ਇਹਨੂੰ ਆਪਾਂ ਏ ਟੂ ਕਾਸਟ ਕਹਿੰਦੇ ਹਾਂ। ਫਿਰ ਹੁਣ ਅਗਲੀ ਗੱਲ ਆਉਂਦੀ ਹੈ ਵੀ ਸੀ ਟੂ ਕਾਸਟ ਕੀ ਹੁੰਦੀ ਹੈ, ਕਿਉਂਕਿ ਇਹ 'ਚ ਕਾਸਟ ਹਰ ਹੋਰ ਵੀ ਹੁੰਦੀਆਂ ਨੇ, B one, B two, C one, C two, ਪਰ ਮੈਂ ਜਿਹੜੀ ਤੁਹਾਨੂੰ ਗੱਲ ਇਹ ਹੈ ਵੀ ਸੀ ਟੂ 'ਤੇ ਪਹੁੰਚਦੇ ਸਿੱਧਾ, ਕਿਉਂਕਿ ਜੇ ਆਪਾਂ ਉਹਦੀ ਡਿਟੇਲ ਦੱਸੂਗਾ ਤਾਂ ਆਪਾਂ ਕਨਫਿਊਜ਼ਨ ਕ੍ਰੀਏਟ ਹੋਊਗਾ ਤਾਂ ਕੋਈ ਫਾਇਦਾ ਕੋਈ ਨਹੀਂ ਹੈ।
ਹੂੰ ਸੀ ਟੂ ਕੋਸਟ ਵਿੱਚ। ਹੂੰ ਹੂੰ ਹੂੰ
ਏ ਟੂ ਆਪਾਂ ਨੂੰ ਕਲੀਅਰ ਹੈ ਵੀ ਏ ਵਨ ਕਾਸਟ ਜਿਹਦੇ 'ਚ ਪੀ ਡਾਟ ਕਾਸਟਾਂ ਨੇ, ਜਿਹੜੇ ਕਿ ਖਰਚਾ ਕਿਸਾਨ ਕਰਦਾ, ਪਲੱਸ ਜਿਹੜੀ ਹੈਗੀ ਫੈਮਿਲੀ ਲੇਬਰ ਹੋ ਗਈ ਤੇ ਪਲੱਸ ਪੰਜਾਹ ਪਰਸੈਂਟ, ਇਹ M S P fix government ਐਵੇਂ ਕਰਦੀ ਹੈ।
ਹੂੰ ਹੂੰ
ਠੀਕ ਹੈ। ਹੁਣ ਸੀ ਟੂ ਕਾਸਟ ਕੀ ਹੈ? ਸੀ ਟੂ ਕਾਸਟ ਦੇ ਵਿੱਚ ਕੀ ਹੈ ਕਿ ਜਿਹੜੇ ਆਪਾਂ ਜੇ ਏ ਟੂ ਕਾਸਟਾਂ ਦੇ ਵਿੱਚ ਅੱਗੇ ਆਪਾਂ ਪਾਈਏ, ਉਹ 'ਚ ਕੀ ਹੈ ਕਿ ਆਪਣੀ ਜਿਹੜੀ ਜ਼ਮੀਨ ਹੈ ਕਿਸਾਨ ਦੀ, ਉਹਦਾ ਜੇ ਮੰਨ ਲਓ ਕਿ ਠੇਕੇ ਦਿੱਤੀ, ਉਹਦਾ ਰੈਂਟ ਉਹ ਵਿੱਚ ਪਾਇਆ ਜਾਂਦਾ।
ਹੂੰ ਹੂੰ
ਇਸ ਤੋਂ ਇਲਾਵਾ ਜਿਹੜੀ ਕੋਈ ਵੀ ਫਾਰਮ ਮਸ਼ੀਨਰੀ ਹੈ ਜਾਂ ਮੰਨ ਲਓ ਕਿ ਆਪਣੇ ਮੋਟਰ 'ਤੇ ਕੋਈ ਆਪਣਾ ਕਮਰਾ ਹੀ ਪਾਇਆ ਹੋਇਆ, ਜੋ ਉਹਦੀ ਉਹਨਾਂ ਚੀਜ਼ਾਂ ਦੀ ਸਭ ਪ੍ਰੈਜ਼ੈਂਟ ਵੈਲਿਊ, ਪ੍ਰੈਜ਼ੈਂਟ ਮਤਲਬ ਮਤਲਬ ਵੀ ਉਸ ਪਰਟੀਕੂਲਰ ਡੇਟ ਦੇ ਉੱਤੇ ਉਹਦੀ ਕੀ ਕੀਮਤ ਹੈ।
ਕੀਮਤ ਕੀ ਹੈ?
ਮਤਲਬ ਟਰੈਕਟਰ ਹੈ ਵੀ ਉਸ ਉਹ ਜਿਹਦੇ 'ਤੇ ਕੀ ਕੀਮਤ ਹੈ, ਉਹ ਜਿਹਦਾ ਵਿਕਦਾ ਉਹਨੂੰ ਆਪਾਂ ਆਮ ਤਾਂ ਮੰਨ ਲੈਂਦੇ ਹਾਂ।
ਹੂੰ ਹੂੰ
ਤੇ ਉਹ ਸਾਰਾ ਜੋ ਵੀ ਉਹਦੇ ਕੋਲ ਮਸ਼ੀਨਰੀ ਹੈ ਉਹਦੀ, ਉਹਨੂੰ ਕਹਿੰਦੇ ਆ ਆਪਾਂ ਕੈਪੀਟਲ ਇਨਵੈਸਟਮੈਂਟ, ਉਹਨੂੰ ਕਹਿੰਦੇ ਇੰਟਰਸਟ ਔਨ ਕੈਪੀਟਲ ਇਨਵੈਸਟਮੈਂਟ।
ਹੂੰ ਹੂੰ
ਜੇ ਉਹ ਪੈਸਾ ਮੰਨ ਲਓ ਕਿ ਜੋ ਤੇ ਜੋ ਉਹਦੀ ਪ੍ਰੈਜ਼ੈਂਟ ਵੈਲਿਊ ਹੈ, ਜੇ ਬੈਂਕ 'ਚ ਜਮ੍ਹਾਂ ਹੋਵੇ ਤਾਂ ਉਹਦੇ ਵਿਆਜ ਆਊਗਾ ਨਾ ਕੋਈ, ਉਹਨੂੰ ਵੀ ਮਤਲਬ ਇਹ ਕਾਸਟ ਮੰਨਿਆ ਜਾਂਦਾ ਇੱਕ ਤਰ੍ਹਾਂ।
ਹਾਂਜੀ ਹਾਂਜੀ। ਵੀ ਵਿਆਜ ਨੂੰ ਆਪਾਂ ਕਾਸਟ ਮੰਨੀ ਆ, ਉਹ ਨਹੀਂ ਆਇਆ, ਕਾਸਟ ਮੰਨ ਲਈ, ਬਿਲਕੁਲ।
ਹਾਂ, ਵਿਆਜ ਜਿਹੜਾ ਵੀ ਉਹ ਮੰਨ ਲਓ ਵਿਆਜ ਆਉਣਾ ਸੀ, ਉਹ ਨਹੀਂ ਆਇਆ ਨਾ, ਉਹਨੂੰ ਆਪਾਂ ਕਾਸਟ ਮੰਨ ਲੈਂਦੇ ਹਾਂ ਤੇ ਉਹ ਚੀਜ਼ ਵਿੱਚ ਪਾ ਲਈਏ ਆਪਾਂ, ਮਤਲਬ ਇੰਟਰਸਟ ਹੋ ਗਿਆ ਜਿਹੜੀ ਕੈਪੀਟਲ ਇਨਵੈਸਟਮੈਂਟ ਉੱਤੇ, ਤੇ ਪਲੱਸ ਜਿਹੜੀ ਇਹ ਦੂਜੀ ਚੀਜ਼ ਮੈਂ ਤੁਹਾਨੂੰ ਗੱਲ ਕੀਤੀ ਹੈ ਜਿਹੜੀ ਕੀ ਕਹਿੰਦੇ ਨੇ ਹਾਂ ਹਾਂ ਵੀ ਆਪਣੇ ਰੈਂਟ ਆਪਣੀ ਜਿਹੜੀ ਜ਼ਮੀਨ ਦਾ ਉਹ ਵਿੱਚ ਪਾ ਲਈਏ ਤਾਂ ਉਹ ਕੋਸਟ ਸੀ ਟੂ ਬਣਦੀ ਹੈ।
ਹੂੰ ਹੂੰ ਅ, ਜਿਹੜਾ ਆਪਣਾ ਕੋਈ ਵੀ ਉਹ ਟਰੈਕਟਰ ਰੈਂਟ ਰੁੰਟ ਆਉਂਦਾ। ਹਾਂਜੀ। ਹੂੰ
ਅਤੇ ਜਿਹੜੀ ਉਹਨੂੰ ਫਿਰ ਆਪਾਂ ਕਹਿ ਲਈਏ ਵੀ ਟੋਟਲ ਕਾਸਟ ਕਹਿ ਦਿੰਦੇ ਆਮ ਤੌਰ 'ਤੇ। ਇਹ 'ਚ ਇਹ 'ਚ ਫਿਕਸਡ ਕਾਸਟ ਵੀ ਆ ਗਈ ਅਤੇ ਵੇਰੀਏਬਲ ਕਾਸਟ ਵੀ।
ਹੂੰ ਬਿਲਕੁਲ।
ਫਿਕਸਡ ਮਤਲਬ ਵੀ ਜਿਹੜੀ ਕਿ ਪੱਕਾ ਹੋ ਗਿਆ ਵੀ ਤੁਸੀਂ ਉਹ ਚਾਹੇ ਕੁਝ ਕੰਮ ਕਰੋ ਨਾ ਕਰੋ, ਟਰੈਕਟਰ ਲੈ ਲਿਆ ਤਾਂ ਉਹਦੇ ਜਿਹੜਾ ਖਰਚਾ ਜਿਹੜਾ ਥੋੜ੍ਹਾ ਇੰਟਰਸਟ ਜਿਹੜਾ ਉਹ ਆਉਣਾ ਹੀ ਆਉਣਾ ਹੈ ਨਾ।
ਹੂੰ ਉਹ ਤਾਂ ਹੋ ਹੀ ਗਿਆ। ਹੂੰ ਹੂੰ
ਅਤੇ ਉਹ ਜਿਹੜੀ ਚੀਜ਼ਾਂ ਵੀ ਉਹ ਤੁਹਾਡਾ ਉਹਦੀ ਆ ਕੇ ਵੀ ਉਹਦੀ ਕਸਾਈ ਵੀ ਹੋ ਜਾਣੀ ਹੈ ਓਵਰ ਟਾਈਮ।
ਬਿਲਕੁਲ।
ਅਤੇ ਇਸ ਤੋਂ ਇਲਾਵਾ ਜਿਹੜੇ ਵੇਰੀਏਬਲ ਹੁੰਦੇ ਹੁੰਦੇ ਆ ਜਿਹੜੇ ਕਿ ਚਲੰਤ ਖਰਚੇ ਹੁੰਦੇ ਜਿਹੜੇ ਕਿ ਆਪਾਂ ਹਾਂ ਹਾਂ ਲੇਬਰ ਦਾ ਖਰਚੇ ਇਹ ਵਗੈਰਾ ਵਗੈਰਾ ਸਾਰਾ।
ਜਿਵੇਂ ਲੇਬਰ ਹੋ ਗਈ ਜੀ, ਕੈਜੂਅਲ ਲੇਬਰ ਹੋ ਗਈ ਜਾਂ ਹਾਂ।
ਤੋ ਇਹ ਜਿਹੜੀ ਇਹ ਸਾਰੀ ਚੀਜ਼ਾਂ ਇਨਕਲੂਡ ਕਰਕੇ ਆਪਾਂ ਅਤੇ ਇਹ ਜਿਹੜੀ ਆਪਾਂ ਸੀ ਟੂ ਕੋਸਟ 'ਤੇ ਪਹੁੰਚ ਜਾਂਦੇ ਹਾਂ।
ਹੂੰ
ਅਤੇ ਜਿਹੜਾ ਉਹ ਜਿਹੜੇ ਸਵਾਮੀਨਾਥਨ ਫਾਰਮੂਲਾ ਇਹ ਕਹਿੰਦਾ ਵੀ ਉਹ ਕਹਿੰਦੇ ਵੀ ਟੋਟਲ ਕੋਸਟ ਦੇ ਉੱਤੇ ਫਿਫਟੀ ਪਰਸੈਂਟ
ਹੂੰ
ਵੀ ਉਹ 'ਚ ਪੰਜਾਹ ਪਰਸੈਂਟ ਹੋਰ ਐਡ ਕਰੀਏ ਆਪਾਂ ਤਾਂ ਉਹ ਕਿੰਨਾ ਬਣਦਾ ਹੈਗਾ, ਉਹ ਜਿਹੜੇ ਹੈਗੇ ਆ ਫਾਰਮੂਲਾ ਜੇ ਕਹੀਏ ਵੀ ਉਹ ਫਾਰਮੂਲਾ ਹੈਗਾ ਸਵਾਮੀਨਾਥਨ ਫਾਰਮੂਲਾ।
ਹੂੰ ਡਾਕਟਰ ਸਾਹਿਬ, ਅ, ਕੁੱਲ ਮਿਲਾ ਕੇ ਜੇਕਰ ਆਪਾਂ ਦੇਖਿਆ ਜਾਵੇ ਤਾਂ ਅ, ਸਵਾਮੀਨਾਥਨ ਦੀ ਰਿਪੋਰਟ ਇਹ ਕਹਿੰਦੀ ਹੈ ਵੀ ਜਿੰਨਾ ਵੀ ਕਿਸਾਨ ਦਾ ਖਰਚਾ ਹੋਇਆ, ਜਿਹੜਾ ਕਿ ਉਸੇ ਟਾਈਮ ਖਰਚਾ ਹੋਇਆ ਹੋਵੇ, ਜਾਂ ਉਹਨਾਂ ਦੇ ਜਿਵੇਂ ਕਿ ਅ, ਜੇ ਟਰੈਕਟਰ ਲਿਆ ਜਾਂ ਕੋਈ ਵੀ ਪ੍ਰਾਪਰਟੀ ਉਹਦੀ ਹੈਗੀ ਹੈ ਖੇਤੀਬਾੜੀ ਦੇ ਸੰਬੰਧ ਦੇ ਵਿੱਚ, ਉਹਦੇ ਤੇ ਜਿਹੜਾ ਜਿਹੜਾ ਵੀ ਉਹਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੈਲਿਊ ਤੇ ਵਿਆਜ ਹੋਊਗਾ ਵੀ ਉਹ ਮਤਲਬ ਉਹਨੂੰ ਹੋਣਾ ਚਾਹੀਦਾ, ਮਤਲਬ ਇਹ
ਹੂੰ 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 ਮਿਲਦੇ ਪਏ। ਹਾਂ ਹਾਂ ਇਹ ਵਿੱਚ ਸਾਰੇ ਸਾਰੇ ਟੋਟਲ ਇਹ ਟੋਟਲ ਕਾਸਟ ਕਹਿ ਦਈਏ ਆਪਾਂ ਸਭ ਕੰਪੋਨੈਂਟ ਦੇ ਵਿੱਚ ਆ ਜਾਂਦੇ ਨੇ।
ਟੋਟਲ ਕਾਸਟ ਵੀ ਜਿੰਨਾ ਕੁੱਲ ਮਿਲਾ ਕੇ ਖਰਚਾ ਹੈ, ਹੈ ਨਾ ਜੀ?
ਹਾਂ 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 ਤੇ ਉਹਦੇ ਨਾਲ ਫਿਰ ਜਿਹੜਾ ਇਹ ਲੇਕਿਨ ਜੋ ਗੌਰਮੈਂਟ ਫਿਕਸ ਕਰਦੀ ਹੈ ਉਹ ਪੇਡ ਆਊਟ ਕਾਸਟ ਆ ਪਲੱਸ ਫੈਮਿਲੀ ਲੇਬਰ ਦੇ ਉੱਤੇ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਫਿਫਟੀ ਪਰਸੈਂਟ ਉਹ ਮੈਂ ਕਰ ਰਹੀ ਹਾਂ।
ਹਾਂ, ਤਾਈਓ ਉਹ ਜਿਹੜਾ ਹੈਗਾ ਉਹ ਸੀ ਟੀ ਤੋਂ ਘੱਟ ਹੁੰਦਾ ਹੁਣ ਮੌਜੂਦਾ ਐਮ ਐਸ ਸੀ।
ਹਾਂ, ਉਹ ਸੀ ਟੂ ਉਸ ਤੋਂ ਘੱਟ ਹੀ ਹੋ ਕੇ ਉਹ ਸੀ ਟੂ ਦੇ ਵਿੱਚ ਜਿਹੜੀ ਆਪਣੀ ਜ਼ਮੀਨ ਦਾ ਆਪਣੀ ਜ਼ਮੀਨ ਦਾ ਜਿਹੜਾ ਰੈਂਟ ਕਹੀਏ ਉਹ ਆ ਗਿਆ ਆਪਣੀ ਜ਼ਮੀਨ ਦਾ ਅਤੇ ਨਾਲ।
ਨਹੀਂ, ਐਮ ਐਸ ਪੀ ਵੀ ਤਾਈਓ ਘੱਟ ਤੈਅ ਕੀਤੀ ਹੈ। ਹਾਂਜੀ ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ, ਜਿਵੇਂ ਆਪਾਂ ਤੈਅ ਕਰਦੇ ਹਾਂ ਖਰਚਿਆਂ ਨੂੰ, ਉਦਾਹਰਨ ਦੇ ਤੌਰ ਦੇ ਉੱਤੇ ਵੀ ਤੁਸੀਂ ਅਹ, ਠੇਕਾ ਲਾ ਲਓ ਜਾਂ ਜਿਹੜੀ ਆਪਣਾ ਰੈਂਟ ਕਹਿੰਦੇ ਆਪਾਂ ਜਿਹਨੂੰ, ਉਹ ਠੇਕਾ ਕਿਵੇਂ ਤੈਅ ਕੀਤਾ ਜਾਂਦਾ? ਕਿਉਂਕਿ ਠੇਕਾ ਤਾਂ ਵੱਖੋ ਵੱਖਰੀ ਜਗ੍ਹਾ ਤੇ ਵੱਖੋ ਵੱਖਰਾ, ਕਿਸਾਨ ਨੂੰ ਵੱਖੋ ਵੱਖਰੀ ਕੀਮਤ ਦੇਣੀ ਪੈਂਦੀ ਹੈ। ਜੇ ਆਪਾਂ ਉਹਨੂੰ ਐਵਰੇਜ ਵੀ ਮੰਨ ਕੇ ਚੱਲੀਏ।
ਨਹੀਂ, ਐਸਾ ਕੀ ਹੈ, ਇਹ 'ਚ ਕੀ ਹੈ ਕਿ ਆਪਣੇ ਕੋਲ ਕੋਸਟ ਆਫ ਕਲਟੀਵੇਸ਼ਨ ਇੱਕ ਸਕੀਮ ਹੈਗੀ, ਉਹ 'ਚ ਮੈਂ ਸਾਰੇ Punjab ਦੇ ਵਿੱਚ ਪਿੰਡ ਸਿਲੈਕਟ ਕੀਤੇ ਹੋਏ ਨੇ।
ਹਾਂਜੀ। ਅੱਛਾ ਜੀ।
ਅਤੇ ਉਹ ਉਹ 'ਚ ਕੀ ਹੁਣ ਇੱਕ ਜਗ੍ਹਾ ਬਲਕਿ ਦੋ ਦੇ ਕਲਸਟਰ ਉਹ ਪਿੰਡਾਂ ਦਾ ਕੀਤਾ ਹੋਇਆ, ਉਹ 'ਚੋਂ ਕਿਸਾਨ ਸਿਲੈਕਟ ਕਰਕੇ ਸਾਰੀ ਕੈਟਾਗਰੀ ਦੇ ਵਿੱਚੋਂ, ਮਤਲਬ ਜਿਹਦੇ ਵਿੱਚ ਆਪਾਂ ਕਹੀਏ ਵੀ marginal, small, semi medium, medium, large, ਮਤਲਬ ਉਹ ਜੇ ਪੰਜ ਕਿੱਲੇ ਤੋਂ ਘੱਟ ਹੁੰਦੇ ਆ ਉਹਨੂੰ ਸਮਾਲ ਅਤੇ ਮਾਰਜਨਲ ਵਗੈਰਾ ਕਹਿ ਦਿੰਦੇ ਆ।
ਹੂੰ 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 ਮਤਲਬ ਚਾਰ ਕੈਟਾਗਰੀਆਂ ਜਿਹੜੀਆਂ।
ਹਾਂ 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 ਪੰਜ ਕਿੱਲੇ ਤੋਂ ਉਸ ਹਿਸਾਬ ਨਾਲ ਕੈਟਾਗਰੀ ਵਾਈਜ਼ ਹੈਗੇ ਅਤੇ ਉਹਦੇ ਹਿਸਾਬ ਨਾਲ ਜਿਹੜਾ ਡਾਟਾ ਇਹ ਕਲੈਕਟ ਕੀਤਾ ਜਾਂਦਾ ਅਤੇ ਉਹ ਉਹ ਜੋ ਐਕਚੁਅਲ ਜੋ ਉਹਨਾਂ ਦਾ ਰੈਂਟ ਉਸ ਟਾਈਮ ਪੇ ਕਰ ਰਿਹਾ ਹੁੰਦਾ ਕਿਸਾਨ ਉਸ ਬੜੇ ਏਰੀਆ ਦੇ ਵਿੱਚ ਉਹੀ ਲਿਆ ਜਾਂਦਾ।
ਹਾਂ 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 ਹੂੰ ਹੂੰ ਹੂੰ
ਇਹ 'ਚ ਮੰਨ ਲਓ ਕਿਸੇ ਕਿਸੇ ਨੇ ਰੈਂਟ 'ਤੇ ਲਈ ਹੈ ਜਾਂ ਕਿ ਲੀਜ਼ਿੰਗ ਕੀਤੀ ਹੈ ਵੀ ਠੇਕੇ 'ਤੇ ਲਈ ਹੈ ਜ਼ਮੀਨ, ਤਾਂ ਜੋ ਐਕਚੁਅਲ ਜੋ ਪੇ ਕਰਦਾ ਹੈ ਉਹ ਉਹ ਨੋਟ ਕੀਤਾ ਜਾਂਦਾ।
ਅ- ਅ- ਹੁਣ ਇਹਨਾਂ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲ ਦੇ ਵਿੱਚ ਆਪਾਂ ਦੇਖਿਆ ਜਾਵੇ ਤਾਂ ਕਿੰਨਾ ਐਸਟੀਮੇਟਡ ਆਇਆ ਰੈਂਟ ਜੀ?
ਨਹੀਂ, ਇਹ ਮਤਲਬ ਵੇਰੀ ਕਰਦਾ ਏਰੀਆ ਵਾਈਜ਼ ਕਿਤੇ ਮਤਲਬ ਹਾਂ ਉਹ ਓਵਰ ਦੇਖੀਏ ਤਾਂ ਪੰਜਾਹ ਹਜ਼ਾਰ ਜਾਂ ਪੰਜਾਹ ਬਵੰਜਾ ਹਜ਼ਾਰ ਹੋਊਗਾ, ਇੰਨਾ ਹੋਊਗਾ, ਕਿਤੇ ਜ਼ਿਆਦਾ ਕਿਤੇ ਘੱਟ ਵੀ ਹੈ।
ਨਹੀਂ, ਓਵਰਆਲ Punjab ਦੀ ਐਵਰੇਜ ਵੀ। ਹਾਂ, ਕਿਉਂਕਿ ਕਿਤੇ ਅੱਸੀ ਹਜ਼ਾਰ ਵੀ ਹੈ, ਕਿਤੇ ਚਾਲੀ ਵੀ ਹੈ।
ਹਾਂ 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 ਮਤਲਬ ਉਹ ਐਵਰੇਜ ਜਿਹੜੀ ਹੈਗੀ ਉਹ ਪਊਗੀ ਐਵਰੇਜ ਹੀ, ਕਿਉਂਕਿ ਜੇ ਆਪਾਂ ਕੋਈ ਐਸਟੀਮੇਟ ਕਰਦੇ ਹਾਂ ਨਾ ਤਾਂ ਉਹ 'ਚ ਐਵਰੇਜ ਹੀ ਯੂਜ਼ ਹੁੰਦੀ ਹੈ।
ਹਾਂ ਬਿਲਕੁਲ, ਮੈਂ ਉਹੀ ਕਹਿਣਾ ਵੀ ਐਵਰੇਜ ਕਿੰਨੀ ਹੋਊਗੀ ਜੇ ਤੁਸੀਂ ਇੰਨੇ।
ਹਾਂ ਹਾਂ ਐਵਰੇਜ ਜਿਹੜੀ ਹੈ ਵੇਰੀਏਬਿਲਟੀ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਡਿਪੈਂਡ ਕਰਦਾ ਨਾ ਕਿਤੇ ਕਈ ਇਲਾਕੇ ਜਿਹਦੇ ਤਿੰਨ ਫਸਲਾਂ ਨੇ ਉੱਥੇ ਜ਼ਿਆਦਾ ਹੋਊਗਾ, ਤੇ ਕਿਤੇ ਜਿਹੜੀ ਦੋ ਨੇ ਉੱਥੇ ਘੱਟ ਹੋਊਗਾ, ਤੇ ਏਰੀਆ ਵਾਈਜ਼ ਇਹ ਡਿਫਰ ਕਰਦੀ ਹੈ।
ਹੂੰ ਹੂੰ
ਇਹ 'ਚ ਆਪਾਂ ਕਹੀਏ ਵੀ ਪਾਰਟਿਕੂਲਰ ਇੰਨਾ ਹੈਗਾ, ਐ ਨਹੀਂ ਹੈਗਾ। ਜੋ ਆਪਾਂ ਡਾਟਾ ਲਵਾਂਗੇ, ਮੰਨ ਲਓ ਜਿਹੜੇ ਤਿੰਨ ਸੌ ਕਿਸਾਨ ਦਾ ਡਾਟਾ ਲਿਆ, ਉਹਦੇ ਜੋ ਐਵਰੇਜ ਆਊਟ ਹੋਊਗਾ ਉਹ ਪ੍ਰੋਪਰ ਤਰੀਕੇ ਨਾਲ ਉਹਨਾਂ farmer ਸਿਲੈਕਟ ਕੀਤੇ ਜਾਂਦੇ ਨੇ, ਐਵੇਂ ਨਹੀਂ ਹੈਗਾ।
ਹੂੰ ਹਾਂ ਹੂੰ
ਮਤਲਬ ਉਹਦੀ ਪ੍ਰੋਪਰ ਮੈਥੋਡੋਲੋਜੀ ਹੈ ਜਿਹੜੇ ਕਿ ਸੈਂਟਰ ਗੌਰਮੈਂਟ ਜਿਹੜੀ ਹੈਗੀ ਆ ਇਸ ਕੋਸਟ ਸਕੀਮ ਇਹਦੇ ਵਿੱਚ ਕਰਵਾਉਂਦੀ ਆ, ਮਤਲਬ ਤੇ ਆਪਣੇ ਡਿਪਾਰਟਮੈਂਟ 'ਚ ਵੀ ਇਹ ਸਕੀਮ ਚੱਲਦੀ ਹੈ ਤੇ ਬਿਲਕੁਲ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੀਤਾ ਜਾਂਦਾ।
ਹੂੰ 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 ਨਹੀਂ ਡਾਕਟਰ ਸਾਹਿਬ, ਜਿਵੇਂ ਹੁਣ ਅ, ਸਾਰੇ ਖਰਚਿਆਂ ਨੂੰ ਵੀ ਦੇਖਿਆ ਜਾਂਦਾ ਹੈ ਵੀ ਕਿਸਾਨ ਦੇ ਜਿਹੜੇ ਖਰਚੇ ਆ ਉਸ ਤੋਂ ਪਲੱਸ ਪੰਜਾਹ ਅਸੀਂ ਦਿੰਨੇ ਆ, ਉਸਦੇ ਖਰਚਿਆਂ ਤੋਂ ਪਲੱਸ ਪੰਜਾਹ ਹੋਣ ਦੇ ਬਾਵਜੂਦ ਵੀ ਜਿਹੜੀ ਕਿਸਾਨੀ ਹੈ ਉਹ ਆਪਾਂ ਬੈਕਫੁੱਟ ਤੇ ਦੇਖਦੇ ਹਾਂ ਪਿਛਲੇ ਪੰਜਾਹ ਸੱਠ ਸਾਲ ਤੋਂ, ਹਨਾ? ਕਿਉਂਕਿ ਪਿਛਲੇ ਪੰਜਾਹ ਸੱਠ ਸਾਲ ਤੋਂ ਹੀ ਅਸੀਂ ਹਰੇ ਇਨਕਲਾਬ ਚ ਆਏ ਹਾਂ ਤੇ ਉਹ ਉਹ ਅਸੀਂ ਬੈਕਫੁੱਟ ਤੇ ਲਗਾਤਾਰ ਦੇਖ ਰਹੇ ਹਾਂ, ਇੱਕ ਵੀ ਸਟੈਪ ਐਦਾਂ ਦਾ ਨਹੀਂ ਅਸੀਂ ਪੱਟਿਆ ਵੀ ਅਸੀਂ ਅਗਾਂਹ ਨੂੰ ਜਾਈਏ। ਇਹ ਆਪਣੀ Punjab ਦੀ ਕਿਸਾਨੀ ਹੈ ਤੇ ਪੂਰੇ ਜੇ ਭਾਰਤ ਦੀ ਵੀ ਗੱਲ ਕਰੀਏ ਤਾਂ ਉੱਥੋਂ ਤੱਕ ਵੀ ਇਹਦਾ ਬਹੁਤ ਸਾਰਾ ਇੰਪੈਕਟ ਹੈ। Punjab ਦੀ ਗੱਲ ਮੈਂ ਤਾਂ ਕਰਦਾ ਕਿਉਂਕਿ ਇਹਨੇ ਅ, ਪੂਰੇ ਅ, ਭਾਰਤ ਨੂੰ ਔਖੇ ਸਮੇਂ ਦੇ ਵਿੱਚ ਅੰਨ ਦਿੱਤਾ। ਤਾਂ ਇਹ ਇਹ ਬੈਕਫੁੱਟ ਤੇ ਜਾਣ ਦਾ ਕਾਰਨ ਕੀ ਹੈ? ਕਿਉਂਕਿ ਸਾਨੂੰ ਸਾਨੂੰ ਖਰਚੇ ਤੋਂ ਪਲੱਸ ਪੰਜਾਹ ਵੀ ਜਿਵੇਂ ਦੇ ਰਹੇ ਆ ਹਜੇ।
ਨਹੀਂ ਸਰ, ਕੀ ਹੈ ਚੱਕ ਇਹ ਹੈ ਕਿ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਤਾਂ ਪੈਸੇ ਦੀ ਲੋੜ ਤਾਂ ਪੈਂਦੀ ਵਾ। ਹੁਣ ਜਿਵੇਂ ਇਹ 'ਚ ਕੀ ਹੈ, ਕਿਸਾਨਾਂ ਨੂੰ ਜਿਵੇਂ ਕ੍ਰੌਪ ਲੋਨ ਤਾਂ ਹਰੇਕ ਕੋਈ ਲੈਂਦਾ, ਜੇ ਕਹੀਏ ਆਪਾਂ ਲਿਮਟਾਂ ਬਣੀਆਂ ਹੋਈਆਂ ਨੇ, ਚਾਹੇ ਸੁਸਾਇਟੀ ਤੋਂ ਹੈ ਚਾਹੇ ਕਿਸੇ ਬੈਂਕਾਂ 'ਤੇ ਆ, ਤੇ ਇੱਕ ਉਹ ਆਪਾਂ ਕਰਜ਼ਾ ਲੈ ਲੈਂਦੇ ਹਾਂ।
ਹਾਂਜੀ।
ਲੇਕਿਨ ਕਈ ਵਾਰ ਜੀ ਕੀ ਹੁੰਦਾ ਕਿ ਹਰੇਕ ਕਈ ਕਈ ਫਾਰਮ ਵਿੱਚ ਜਿਹੜਾ ਉਹ ਟਾਈਮਲੀ ਮੋੜ ਨਹੀਂ ਪਾਉਂਦੇ ਹੈਗੇ।
ਹੂੰ ਹੂੰ
ਇਸ ਕਰਕੇ ਤੁਸੀਂ ਕਹਿੰਦੇ ਬੈਕਫੁੱਟ ਦਾ ਕਾਰਨ ਕੀ ਹੈ ਕਿ ਆਪਣੀ ਇੱਕ ਇਹੀ ਨਹੀਂ ਹੈ ਕਿ ਇੱਕ ਆਪਣੇ ਡੋਮੈਸਟਿਕ ਖਰਚੇ ਆ ਕਹਿ ਲਈਏ ਵੀ ਉਹ ਜਿਵੇਂ ਕਿ ਮੋਡਰੇਸ਼ਨ ਹੋਈ ਹੈ, ਆਉਣ ਵਾਲੇ ਸਮੇਂ ਆਪਣੇ ਬੱਚੇ ਵੀ ਵਧੀਆ ਸਕੂਲ 'ਚ ਪੜ੍ਹਾਉਣੇ ਨੇ ਆਪਾਂ, ਅਤੇ ਹੋਰ ਖਰਚੇ ਵੀ ਆਪਣੇ ਵੀ ਵਧੇ ਨੇ।
ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਉਹ ਖਰਚੇ ਕਈ ਵਾਰ ਕਿਸਾਨ ਜਿਹੜਾ ਹੈ ਕਿਸ ਜਿਹੜਾ ਮਤਲਬ ਜਿਹਦੇ ਕੋਲ ਜ਼ਮੀਨ ਘੱਟ ਹੈ ਅਤੇ ਉਹ ਫਿਰ ਕਈ ਵਾਰ ਨਹੀਂ ਪੂਰੇ ਕਰ ਪਾਉਂਦਾ, ਅਤੇ ਉਹਨੇ ਜਿਵੇਂ ਲੋਨ ਲੈ ਲਿਆ ਜਾਂ ਕੋਈ ਮੰਨ ਲਓ ਕਿ ਟਰੈਕਟਰ ਲੈ ਲਿਆ ਹੈ ਨਾ, ਅਤੇ ਉਹ ਉਹ ਜਿਹੜੇ ਹੈਗਾ ਉਹਦੇ ਨਾਲ ਕੀ ਹੈ ਕਿ ਉਹਦੇ ਟਾਈਮ 'ਤੇ ਆਪਣੀ ਕਿਸ਼ਤਾਂ ਨਹੀਂ ਮੋੜ ਪਾਏ, ਤਾਂ ਉਸ ਤਰ੍ਹਾਂ ਹੌਲੀ ਜਿਹੜੇ ਬੰਦੇ ਜਿਹੜੇ ਆਪਣੇ ਕਹਿੰਦੇ ਕੋਸਟ ਬੰਦੇ ਦੀ ਵਧੀ ਜਾ ਰਹੀ ਹੈ ਜਾਂ ਕਿ ਇਨਕਮ ਉਸ ਹਿਸਾਬ ਨਾਲ ਕਈ ਵਾਰ ਨਹੀਂ ਹੁੰਦੀ, ਤਾਂ ਉਹ ਰਿਟਰਨ ਵਾਪਸ ਨਹੀਂ ਕਰ ਪਾਉਂਦਾ।
ਹੂੰ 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 ਹੂੰ
ਤਾਂ ਉਸ ਵੀ ਇੱਕ ਤਾਂ ਵੀ ਲੋਨ ਦਾ ਇਹ ਹੁੰਦਾ ਵੀ ਜਦੋਂ ਟਾਈਮ 'ਤੇ ਮੋੜਦਾ ਠੀਕ ਹੈ, ਅਦਰਵਾਈਜ਼ ਤੁਹਾਨੂੰ ਪਤਾ ਵਿਆਜ ਦੇ ਹਿਸਾਬ ਨਾਲ ਉਹ ਵੱਧਦਾ, ਮਤਲਬ ਆਪਾਂ ਨੂੰ ਔਖਾ ਹੋ ਜਾਂਦਾ ਮੋੜਨਾ।
ਤੁਸੀਂ ਗੱਲ ਹੂੰ ਹੂੰ
ਅਤੇ ਉਹਦੇ ਕਈ ਕਿਸਾਨ ਜਿਹੜੇ ਵੀ ਜਿਹੜੇ ਜਿਹੜੇ ਘੱਟ ਘੱਟ ਜ਼ਮੀਨ ਹੈਗੀ ਆ ਉਹ ਨਹੀਂ ਕਰ ਪਾਉਂਦੇ, ਅਤੇ ਫਿਰ ਉਹ ਇੱਕ ਕਹਿੰਦੇ ਨੇ ਵੀ ਕਰਜ਼ੇ ਦੇ ਇਸ ਚੱਕਰ ਦੇ ਵਿੱਚ ਫਸ ਜਾਂਦੇ ਨੇ।
ਹੂੰ ਅ, ਬਿਲਕੁਲ ਤੁਸੀਂ ਜਿਹੜੀ ਗੱਲ ਕਹੀ ਹੈ ਸਹੀ ਹੈ। ਇਹਦੇ 'ਚ ਮੈਨੂੰ ਲੱਗਦਾ ਵੀ ਆਪਣੇ ਇੰਸਟੀਚਿਊਟ ਜਿਹੜੇ ਵੀ ਹੈਗੀਆਂ ਸੰਸਥਾਵਾਂ, ਇੰਸਟੀਚਿਊਟ ਹੈਗੇ ਆ, ਇਹਨਾਂ ਦਾ ਵੀ ਅ, ਕਿਤੇ ਨਾ ਕਿਤੇ ਹੱਥ ਹੋ ਸਕਦਾ ਹੈ, ਕਿਉਂਕਿ ਜਿਵੇਂ ਲਿਮਟਾਂ ਦੀ ਗੱਲ ਆਪਾਂ ਕੀਤੀ ਹੈ, ਹੁਣ ਲਿਮਟ ਆਪਾਂ ਨੂੰ ਪਤਾ ਵੀ ਅ, ਜਿਵੇਂ ਸੁਸਾਇਟੀਆਂ ਵੀ ਤੇਰਾਂ ਕੁ ਹਜ਼ਾਰ ਰੁਪਈਆ ਦਿੰਦੀਆਂ ਹਨਾ ਕਿੱਲੇ ਦੇ ਹਿਸਾਬ ਨਾਲ ਖਰਚਾ। ਆਮ ਤੌਰ ਤੇ ਡਾਕਟਰ ਸਾਹਿਬ ਖਰਚਾ ਜਿਹੜਾ ਹੈਗਾ ਉਹ ਤੈਅ ਹੁੰਦਾ, ਸਰਕਾਰਾਂ ਨੂੰ ਵੀ ਪਤਾ ਹੁੰਦਾ, ਬੈਂਕਾਂ ਨੂੰ ਵੀ ਪਤਾ ਹੁੰਦਾ ਵੀ ਇਸ ਬੰਦੇ ਦੀ ਜ਼ਮੀਨ ਤੇ ਜਿਹੜਾ ਖਰਚਾ ਆਉਣਾ ਉਹ ਇੰਨਾ ਕੁ ਖਰਚਾ ਆਉਣਾ। ਉਹਨਾਂ ਨੇ ਆਲਰੇਡੀ ਕੀਤਾ ਵੀ ਹੋਇਆ ਵੀ ਤਿੰਨ ਲੱਖ ਤੱਕ ਜਿਹੜਾ ਲੋਨ ਹੈ ਅਸੀਂ ਤੁਹਾਨੂੰ ਦੇ ਸਕਦੇ ਹਾਂ, ਉਹਦੇ ਤੋਂ ਤੁਹਾਨੂੰ ਸਬਸਿਡੀ ਵੀ ਦੇਵਾਂਗੇ ਚਾਰ ਪਰਸੈਂਟ, ਬਹੁਤ ਸਸਤਾ ਪੈਂਦਾ ਹੈ ਨਾ।
ਹੂੰ ਹੂੰ ਹਾਂ,
ਪਰ ਉਹ ਬੈਂਕਾਂ ਹੀ ਉਹ ਨੇ ਜਿਹੜੀਆਂ ਕਿ ਤਿੰਨ ਦੀ ਜਗ੍ਹਾ ਤੇ ਪੰਦਰਾਂ ਤੋਂ ਵੀਹ ਵੀਹ ਲੱਖ ਦੇ ਦਿੰਦੀਆਂ। ਤੇ ਕੋਈ ਵੀ ਜਿਹੜਾ ਕਿਸਾਨ ਹੈ ਉਹਨੂੰ ਹੋਮ ਲੋਨ ਸਿੱਧੇ ਤਰੀਕੇ ਨਾਲ ਨਹੀਂ ਮਿਲ ਸਕਦਾ, ਜੇ ਮਿਲਦਾ ਤਾਂ ਬਹੁਤ ਔਖਾ ਮਿਲਦਾ। ਪਰਸਨਲ ਲੋਨ ਤਾਂ ਉਹਦੀ ਕੈਟਾਗਰੀ 'ਚ ਆਉਂਦੇ ਨਹੀਂ ਕਿਤੇ, ਹੋਰ ਵੀ ਜਿੰਨੇ ਲੋਨ ਹੈਗੇ ਆ ਉਹਦੇ ਹੱਕ 'ਚ ਨਹੀਂ ਆਉਂਦੇ, ਤਾਂ ਉਹਨੂੰ ਇੱਕੋ ਹੀ ਲੋਨ ਮਿਲਦਾ, ਉਹ ਹੈਗਾ ਲਿਮਟ। ਲਿਮਟ ਐਗਰੀ ਲੋਨ ਦੇ ਵਿੱਚ ਆ ਜਾਂਦੀ ਹੈ। ਤੇ ਉਹ ਐਗਰੀ ਲੋਨ ਜੇਕਰ ਹੁਣ ਪਰਸਨਲ ਲੋਨ ਕਾਹਦੇ ਵਾਸਤੇ, ਵਿਆਹ ਵਾਸਤੇ ਲੈਂਦੇ ਹਾਂ ਅਸੀਂ, ਪਰ ਉਹ ਲੋਨ ਸਾਨੂੰ ਸਿਰਫ ਮਿਲਦਾ ਲਿਮਟ, ਲਿਮਟ ਉਹ ਸਾਨੂੰ ਵੱਧ ਦੇ ਦਿੰਦੇ ਆ ਇਸ ਚੱਕਰ ਦੇ ਵਿੱਚ ਵੀ ਸਾਨੂੰ ਵਿਆਜ ਆਊਗਾ। ਸਿਰਫ ਕਿਸਾਨ ਆਮ ਤੌਰ ਤੇ ਇਕੱਲਾ ਵਿਆਜ ਛਮਾਹੀ ਭਰਦੇ ਆ, ਉਹ ਤਾਂ ਲਿਮਟਾਂ ਤਾਂ ਪੂਰੀਆਂ ਭਰੀਆਂ ਨਹੀਂ ਜਾਂਦੀਆਂ। ਹੁਣ ਜੇ ਕਿਸੇ ਦੀ ਪੰਜ ਕਿੱਲੇ ਦੀ ਜਾਂ ਚਾਰ ਕਿੱਲੇ ਦੀ ਖੇਤੀ ਹੈ, ਪੰਦਰਾਂ ਲੱਖ ਰੁਪਈਆ ਉਹ ਨਹੀਂ ਐਂ ਕਰ ਸਕਦਾ ਵੀ ਆਏ ਸਾਲ ਕਮਾ ਕੇ ਬੈਂਕ ਨੂੰ ਦੇ ਦੇ ਸਾਰਾ ਦਾ ਸਾਰਾ। ਤਾਂ ਕਹਿਣ ਦਾ ਮਤਲਬ ਹੈ ਵੀ ਜਾਂ ਤਾਂ ਇੰਸਟੀਚਿਊਟ ਦੀ ਕਮੀ ਹੈ ਉਹਨਾਂ ਦੀ, ਉਹਨਾਂ ਨੂੰ ਮਤਲਬ ਅਸੀਂ ਧੱਕੇ ਨਾਲ ਕਿਸਾਨਾਂ ਨੂੰ ਲੋਨ ਦੇ ਰਹੇ ਹਾਂ, ਅਸੀਂ ਲੁੱਟ ਕੇ ਤਾਂ ਲੈ ਕੇ ਨਹੀਂ ਆ ਰਹੇ। ਉਹਦੇ 'ਚ ਇਹ ਵੀ ਤਾਂ ਹੋ ਸਕਦਾ ਜੇ ਲੋਨ ਜਿੰਨਾ ਚਾਹੀਦਾ ਕ੍ਰੌਪ ਲੋਨ ਓਨਾ ਹੀ ਦਿੱਤਾ ਜਾਵੇ,
ਨਹੀਂ, ਤੁਹਾਡੀ ਗੱਲ ਸਹੀ ਹੈ। ਵੈਸੇ ਤਾਂ ਉਹਨਾਂ ਵੈਸੇ ਤਾਂ ਆਪਣਾ ਲੈਣਾ ਹੀ ਓਨਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ।
ਉਹਨਾਂ ਨੂੰ ਵੀ ਦੇਣਾ ਆਉਣਾ ਚਾਹੀਦਾ।
ਹਾਂ, ਉਹ ਆਪਾਂ ਨੂੰ ਮਿਲਦਾ ਆਪਾਂ ਲੈ ਲੈਂਦੇ ਹਾਂ ਤੇ ਫਿਰ ਆਪਾਂ ਮੋੜ ਨਹੀਂ ਹੁੰਦਾ।
ਹਾਂ ਬਿਲਕੁਲ, ਇਹ ਤਾਂ ਹਿਊਮਨ ਮੈਂਟੈਲਿਟੀ ਹੈ ਜੀ ਕੋਈ ਵੀ। ਹਾਂ
ਹਾਂ, ਹਿਊਮਨ ਨੇਚਰ ਹੈ ਵੀ ਆਪਾਂ ਨੂੰ ਮਿਲਦਾ ਆਪਾਂ ਲੈ ਲਈਏ, ਹੈ ਨਾ।
ਹਾਂ
ਉਹ 'ਚ ਕਿ ਤੁਸੀਂ ਗੱਲ ਕੀਤੀ ਸੀ ਵੀ ਇੰਟਰਸਟ ਸਬਵੈਂਸ਼ਨ ਕਹਿੰਦੇ ਆ ਉਹਨੂੰ, ਵੀ ਆਪਾਂ ਉਹ 'ਚ ਸਬਸਿਡੀ ਕਹਿ ਲਓ ਜਿਹੜੇ ਉਹ 'ਚ ਵਿਆਜ ਦੇ ਵਿੱਚ ਹੁੰਦੀ ਹੈ, ਤੇ ਇਸ ਕਰਕੇ ਬੰਦਾ ਲੈ ਲੈਂਦਾ ਹੈ ਨਾ, ਕੋਈ ਬੰਦੇ ਨੂੰ ਅਵੇਲੇਬਿਲਿਟੀ ਬੰਦਾ ਲੈ ਲੈਂਦਾ।
ਬਿਲਕੁਲ, ਹਾਂਜੀ ਹਾਂ ਹੂੰ।
ਪਰ ਕਈ ਵਾਰ ਉਹ ਹੋ ਗਿਆ ਟਾਈਮ ਤੇ ਮੋੜਨਾ ਵੀ ਹੁੰਦਾ ਨਾ, ਉਹ ਆਪਾਂ ਨਹੀਂ ਕਰ ਪਾਉਂਦੇ ਕਈ ਵਾਰ।
ਉਹ ਅਸਲ 'ਚ ਇੰਨੀ ਪ੍ਰੋਡਕਸ਼ਨ ਹੀ ਹੈ ਨਹੀਂ ਸਾਡੀ, ਮਤਲਬ ਕਹਿਣ ਦਾ ਮਤਲਬ ਜੇ ਪ੍ਰੋਡਕਸ਼ਨ ਹੈਗੀ ਆ ਤਾਂ ਸਾਡੇ ਕੋਲ ਰੇਟ ਨਹੀਂ ਹੈਗਾ।
ਹਾਂ ਹਾਂ, ਉਹ ਜ਼ਿਆਦਾ ਲੈ ਲੈਂਦੇ ਹਾਂ ਆਪਾਂ।
ਇੱਕ ਡਾਕਟਰ ਸਾਹਿਬ ਹੋਰ ਜਿਹੜੀ ਵੱਡੀ ਗੱਲ ਹੈ, ਜਿਵੇਂ ਯੂਨੀਵਰਸਿਟੀ ਦਾ ਵੀ ਇੱਕ ਸਲੋਗਨ ਹੈ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਇਹ ਸਲੋਗਨ ਦੇ ਨਾਲ ਮੈਂ ਸਹਿਮਤ ਨਹੀਂ ਹੈਗਾ। ਇਹ ਇਹਦੇ ਨਾਲ ਮੈਂ ਸਹਿਮਤ ਕਿਉਂ ਨਹੀਂ ਹੈਗਾ, ਮੈਂ ਤੁਹਾਨੂੰ ਦੱਸਦਾ। ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਸਾਦੇ ਵਿਆਹ ਕਰਨੇ ਚਾਹੀਦੇ ਆ, ਇਸ ਗੱਲ ਨਾਲ ਸਹਿਮਤ ਹਾਂ, ਪਰ ਇਹ ਕਿਸਾਨ ਹੀ ਕਿਉਂ ਕਰੇ?
ਹਾਂ,
ਇਹ ਕਿਸਾਨ ਹੀ ਕਿਉਂ ਕਰੇ? ਕਿਸਾਨ ਕੀ ਇਹ ਨਹੀਂ ਚਾਹੁੰਦਾ ਵੀ ਆਪਦੇ ਜਵਾਕਾਂ ਨੂੰ ਵਧੀਆ ਸਕੂਲਾਂ 'ਚ ਪੜ੍ਹਾਵੇ? ਕੀ ਕਿਸਾਨ ਇਹ ਨਹੀਂ ਚਾਹੁੰਦਾ ਕਿ ਆਪਦੇ ਬੱਚਿਆਂ ਦੇ ਵਿਆਹ ਵਧੀਆ ਕਰੇ? ਕਿਸਾਨ ਇਹ ਵੀ ਚਾਹੁੰਦਾ ਕਿ ਉਹਨਾਂ ਕੋਲੇ ਕਾਰ ਗੱਡੀ ਹੋਵੇ। ਕਿਸਾਨ ਨੂੰ ਅਸੀਂ ਇੱਦਾਂ ਕਿਉਂ ਸਮਝਦੇ ਹਾਂ ਵੀ ਜਿਹੜਾ ਕਿਸਾਨ ਆ ਉਹਦੇ ਇੱਕ ਚਾਦਰਾ ਹੋਵੇ ਤੇ ਪਾਟਾ ਕੁੜਤਾ ਹੋਵੇ ਤੇ ਮੋਢੇ ਤੇ ਕਹੀ ਹੋਵੇ, ਇਹੀ ਕਿਸਾਨ ਹੈ। ਜੇਕਰ ਇਹ ਬਲੈਰੋ 'ਚ ਆਊਗਾ ਤੇ ਇਹ ਕਿਸਾਨ ਨਹੀਂ ਹੋ ਸਕਦਾ। ਹੁਣ ਉਹ ਜਿਹੜੀਆਂ ਚੀਜ਼ਾਂ ਉਹਦੇ ਨਾਲ ਇਹਦਾ ਮਤਲਬ ਇਹ ਹੈ ਕਿ ਅਲਟੀਮੇਟਲੀ ਜਿੱਥੇ ਕਿਸਾਨ ਰਹਿਣਾ ਚਾਹੁੰਦਾ ਉੱਥੇ ਹੀ ਹੋਵੇ। ਤੇ ਜੇਕਰ ਅਸੀਂ ਉਹਨੂੰ ਜੇਕਰ ਲੋਨ ਦੇਣੇ ਵੀ ਹੈ ਤਾਂ ਅਸੀਂ ਉਹਨੂੰ ਕਾਰ ਲੋਨ ਜਾਂ ਪਰਸਨਲ ਲੋਨ ਜਾਂ ਹੋਰ ਲੋਨ ਦੇ ਕੇ ਉੱਧਰ ਉਹ ਕਰੀਏ, ਉਹਦਾ ਮਤਲਬ ਮਸਲੇ ਹੱਲ ਕਰੀਏ, ਅਸੀਂ ਲਿਮਟਾਂ 'ਚੋਂ ਦੇ ਕੇ ਕਰਦੇ ਹਾਂ, ਤਾਂ ਉਹ ਕਿਸਾਨ ਉੱਥੇ ਇਹ ਵੀ ਨਹੀਂ ਕਹਿ ਸਕਦਾ ਕਿ ਮੇਰਾ ਕਰਜ਼ਾ ਮਾਫ ਕਰੋ, ਕਿਉਂਕਿ ਉਹਨੇ ਗੱਡੀ ਲਈ ਲੋਨ ਲਿੱਤਾ ਹੋਊਗਾ। ਅਸੀਂ ਉਹਨੂੰ ਲਿਮਟਾਂ ਵੱਧ ਤੋਂ ਵੱਧ ਦੇ ਰਹੇ ਹਾਂ ਤੇ ਲਿਮਟਾਂ 'ਚ ਉਹ ਗੱਡੀ ਵੀ ਲੈ ਲੈਂਦਾ ਤੇ ਉਹ ਵਿਆਹ ਵੀ ਕਰ ਦਿੰਦਾ, ਉਹ ਘਰ ਵੀ ਪਾ ਲੈਂਦਾ, ਬਹੁਤ ਸਾਰੇ ਅਨਪ੍ਰੋਡਕਟਿਵ ਖਰਚ ਕਰ ਦਿੰਦਾ, ਕਿਉਂਕਿ ਅਸੀਂ ਉਹ ਕਰ ਰਹੇ ਹਾਂ। ਹੁਣ ਤੁਸੀਂ ਦੱਸੋ ਕਿ ਕਿਸਾਨ ਦੇ ਜੀ ਨਹੀਂ ਕਰਦਾ ਵੀ ਉਹ ਵਧੀਆ ਗੱਡੀ ਕਰੇ ਜਾਂ ਲਵੇ?
ਨਹੀਂ ਨਹੀਂ, ਮੈਂ ਨਹੀਂ ਮੈਂ ਨਹੀਂ ਇਹ ਨਹੀਂ ਕਹਿ ਰਿਹਾ ਇਹ, ਮੈਂ ਕਹਿ ਹਾਂ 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 ਮੈਂ ਕਹਿ ਰਿਹਾ ਵੀ ਠੀਕ ਹੈ, ਪਰ ਜਦ ਤੱਕ ਕਹਿੰਦਾ ਵੀ ਆਪਣੇ ਵੈਸੇ ਨਾ ਥ੍ਰੀ ਆਰਸ ਆਫ ਕ੍ਰੈਡਿਟ ਕਹਿੰਦੇ ਆ ਵੀ
ਨਹੀਂ, ਤੁਸੀਂ ਨਹੀਂ ਕਹਿ ਰਹੇ, ਮੈਂ ਆਪਾਂ ਡਿਸਕਸ ਕਰ ਰਹੇ ਹਾਂ।
ਹਾਂ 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 ਬਿਲਕੁਲ।
ਵੀ ਆਪਾਂ ਰਿਟਰਨ ਪਹਿਲਾਂ ਪਹਿਲਾਂ ਦੇਖਣਾ ਹੁੰਦਾ ਵੀ ਆਪਾਂ ਜੇ ਲੋਨ ਲੈਣਾ ਨਾ, ਵੈਸੇ ਫਾਰਮੂਲਾ ਤਾਂ ਇਹ ਹੈ ਵੀ ਤੁਸੀਂ ਪਹਿਲਾਂ ਦੇਖਣਾ ਵੀ ਇਹ ਮੈਂ ਲੋਨ ਤਾਂ ਲੈ ਲਿਆ ਤੇ ਵੀ ਮੈਂ ਬੇ ਵਾਪਸ ਕਰ ਪਾਊਂਗਾ, ਬੈਂਕ ਦੇ ਦੇਣੇ ਆ ਵੀ ਤੁਹਾਡੀ ਤੁਹਾਡੀ ਰਿਟਰਨ ਹੈਗੀ ਹੈ ਤੇ ਰਿਪੇ ਕਪੈਸਿਟੀ ਹੈਗੀ ਤੁਹਾਡੀ।
ਹੂੰ ਹੂੰ
ਪਹਿਲਾਂ ਇਹ ਦੇਖਣੀ ਹੁੰਦੀ ਹੈ ਵੀ ਉਹਦੀ ਉਹ ਰੀਪੇ ਕਰ ਪਾਊਗਾ ਇਸ ਚੀਜ਼ ਨੂੰ, ਉਹਦੀ ਇਨਕਮ ਕਿੰਨੀ ਹੈ। ਤੁਹਾਨੂੰ ਪਤਾ ਹਾਊਸਿੰਗ ਲੋਨ ਲੋਨ ਲੈਣਾ ਹੋਵੇ ਜਿਹੜੇ ਗਵਰਨਮੈਂਟ ਇੰਪਲਾਈ ਨੂੰ ਬਹੁਤ ਛੇਤੀ ਮਿਲ ਜਾਂਦਾ ਹੈ।
ਬਿਲਕੁਲ, ਬਹੁਤ ਛੇਤੀ ਮਿਲਦਾ,
ਕਾਰਨ ਕੀ ਹੈ? ਉਹਨੂੰ ਪਤਾ ਵੀ ਇਹਦੀ ਪੱਕੀ ਯਾਨੀ ਸੈਲਰੀ ਹੈ।
ਡੈਫੀਨਿਟਲੀ।
ਇਸ ਕਰਕੇ ਚਾਹੇ ਬੈਂਕਾਂ ਦਾ ਵੀ ਇਹ ਵੀ ਤੇ ਆਪਣਾ ਹਰ ਇੱਕ ਬੰਦਾ ਆਪਣਾ ਪਹਿਲਾਂ ਫਰਜ਼ ਬਣਦਾ ਤੇ ਵੀ ਉਹਦੀ ਰੀਪੇਇੰਗ ਕਪੈਸਿਟੀ ਹੈਗੀ, ਰਿਸਕ ਬੇਅਰਿੰਗ ਐਬਿਲਿਟੀ ਕਿੰਨੀ ਹੈ, ਵੀ ਇਹ ਬੰਦੇ ਰਿਸਕ ਕਿੰਨਾ ਕੁ ਇਹਦੇ ਕੋਲ।
ਹੂੰ ਹੂੰ ਹੂੰ
ਕਿਉਂ ਜਿਹੜਾ ਗਵਰਨਮੈਂਟ ਇੰਪਲਾਈ ਹੈ ਉਹਦੇ ਕੋਲ ਉਹਦੀ ਫਿਕਸ ਸੈਲਰੀ ਹੈ, ਉਹਦਾ ਰਿਸਕ ਬਹੁਤ ਘੱਟ ਹੁੰਦਾ।
ਹੂੰ
ਜਿਹੜਾ ਮਤਲਬ ਕੋਈ ਕੋਈ ਵੀ ਚਾਹੇ ਕੋਈ ਹੋਰ ਕਹਿੰਦਾ ਨੇ ਪ੍ਰਾਈਵੇਟ ਕੰਮ ਕਰਦਾ ਜਾਂ ਕਿਸਾਨ ਕੋਈ ਵੀ ਹੈ, ਤਾਂ ਉਹਦੇ ਰਿਸਕ ਕੰਫਰਟ ਜ਼ਿਆਦਾ ਹੁੰਦਾ। ਹੁਣ ਫਸਲ ਹੈ, ਕੋਈ ਰਿਸਕ ਕਰਕੇ ਉਹ ਝਾੜ ਘੱਟ ਸਕਦਾ ਤੇ ਉਹ ਨਹੀਂ ਰਿਟਰਨ ਕਰ ਪਾ ਸਕਦਾ।
ਹੂੰ ਹੂੰ ਹੂੰ
ਇਸ ਕਰਕੇ ਇਹ ਸਭ ਤੋਂ ਪਹਿਲਾਂ ਲੋੜ ਤਾਂ ਇਸ ਗੱਲ ਦੀ ਹੈ, ਇਹ ਇਹ ਬੈਂਕਾਂ ਨੂੰ ਵੈਸੇ ਦੇਖਣਾ ਚਾਹੀਦਾ ਵੀ ਉਹ ਬੰਦੇ ਦੀ ਜਿਹੜੀ ਇਹ ਸਾਰੀ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਵੀ ਉਹ ਉਹਦੀ ਰੀਪੇਇੰਗ ਕਪੈਸਿਟੀ ਹੈਗੀ ਹੈ, ਵੀ ਦੁਬਾਰਾ ਪੇ ਕਰ ਸਕਦਾ, ਵਾਪਸ ਵੀ ਕਰੂਗਾ ਕਿ ਨਹੀਂ ਕਰੂਗਾ, ਇਹ ਆ ਕਿ ਉਹਦੀ ਰਿਸਕ ਕਿੰਨਾ ਕੁ, ਇਹ ਇਹਦੇ ਜਿਹੜਾ ਜੋ ਬਿਜ਼ਨਸ ਕਰਦਾ ਕਿੰਨਾ ਕੁ ਰਿਸਕ ਹੈ, ਚਾਹੇ ਖੇਤੀ ਹੈ ਜਾਂ ਹੋਰ ਕੋਈ ਵਪਾਰ ਹੈ, ਤੇ ਉਹ ਚੀਜ਼ਾਂ ਦੇਖਣੀਆਂ ਜ਼ਰੂਰੀ ਹੁੰਦੀਆਂ ਨੇ ਇਹ ਵੈਸੇ।
ਹੂੰ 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 ਹੁਣ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਜੀ, ਇਹਦੇ ਚ ਸਿੱਧੇ ਤਰੀਕੇ ਨਾਲ ਬੈਂਕਾਂ ਦਾ ਕਿਵੇਂ ਵੱਡਾ ਹੱਥ ਹੋ ਸਕਦਾ, ਕਿਉਂਕਿ ਪਹਿਲਾਂ ਆੜ੍ਹਤੀਏ ਸੀ, ਅਸੀਂ ਆੜ੍ਹਤੀਏ ਵਿੱਚੋਂ ਕੱਢੇ, ਪਰ ਆੜ੍ਹਤੀਆ ਇੱਕ ਬੰਦਾ ਸੀ। ਜੇ ਬੰਦਾ ਉਹ ਬਾਅਦ ਘੱਟ ਕਰਦਾ ਸੀ ਤਾਂ ਪਿੰਡ ਦੇ ਚਾਰ ਬੰਦੇ ਪੰਚਾਇਤ ਦੇ ਜਾਂਦੇ ਸੀ ਤੇ ਉਹਨੂੰ ਕਹਿੰਦੇ ਸੀ ਵੀ ਭਾਈ ਤੂੰ ਧੱਕਾ ਨਾ ਕਰ, ਐਂ ਕਰਕੇ ਐ ਨਾ ਕਰ। ਹੁਣ ਜਦੋਂ ਬੈਂਕ ਦੇ ਵਿੱਚ ਜਾਂਦਾ ਕੋਈ ਤੇ ਬੈਂਕ ਦਾ EMPLOYEE ਕਹਿੰਦਾ ਯਾਰ ਮੈਂ ਤਾਂ ਆਪ ਇੱਥੇ EMPLOYEE ਹਾਂ, ਮੈਂ ਕਿਹਨੂੰ ਕੀ ਕਹਾਂ। ਹੁਣ ਬੈਂਕ ਕੋਈ ਬੰਦਾ ਨਹੀਂ ਹੈਗਾ, ਤਾਂ ਕਰਕੇ ਉਹਦੇ ਨਾਲ ਧੱਕਾ ਜਿੰਨਾ ਹੋ ਸਕਦਾ। ਹੁਣ ਇਹ ਤਾਂ ਜੀ ਕੰਪਿਊਟਰ ਨੇ ਖਰਚਾ ਕੱਟਤਾ ਜੀ, ਇਹ ਤਾਂ ਇਹਦੇ ਤਾਂ ਸ਼ਰੇਆਮ ਸ਼ਰੇਆਮ ਧੱਕਾ ਹੋ ਹੋ ਰਿਹਾ। ਇਹ ਇਹਦੇ 'ਚ ਆਪਣੀ ਯੂਨੀਵਰਸਿਟੀ ਤੋਂ ਲੈ ਕੇ ਜਾਂ ਕੋਈ ਹੋਰ ਜਿਹੜੀਆਂ ਸੰਸਥਾਵਾਂ, ਉਹ ਅਵੇਅਰਨੈਸ ਦਾ ਕੈਂਪ ਨਹੀਂ ਲਾਉਂਦੀਆਂ ਕੁਛ, ਜਾਂ ਕੈਂਪ ਤੋਂ ਛੱਡੋ ਵੀ ਅਵੇਅਰਨੈਸ ਨਹੀਂ ਕਰਦੀਆਂ ਇਹਨਾਂ ਨੂੰ ਕਿਸਾਨਾਂ ਨੂੰ?
ਨਹੀਂ ਸਰ, ਨਹੀਂ ਮੈਂ ਸਮਝਦਾ ਅਵੇਅਰਨੈਸ ਕਰਨ ਦੀ ਜ਼ਰੂਰਤ ਹੈ ਕਿਸਾਨ ਨੂੰ।
ਹੂੰ
ਤੇ ਆਪਾਂ ਵੈਸੇ ਇਸੇ ਕੀ ਹੈ, ਚਲੋ ਸਾਡੇ ਅਸੀਂ ਵੀ ਮਤਲਬ ਲੈਕਚਰ ਦਿੰਦੇ ਹਾਂ, ਕਿਤੇ ਕੈਂਪਾਂ 'ਤੇ ਜਾਂਦੇ ਹਾਂ, ਤੇ ਮੈਂ ਤਾਂ ਅਕਸਰ ਹੀ ਆਹ ਗੱਲ ਕਰਦਾ ਹੁੰਦਾ ਜ਼ਰੂਰ, ਲੋਨਸ ਬਾਰੇ ਮੈਂ ਜ਼ਰੂਰ ਕਰਦਾ, ਆਮ ਤੌਰ 'ਤੇ ਬਹੁਤ ਸੈਂਸਿਟਿਵ ਮੁੱਦਾ ਹੁੰਦਾ, ਲੇਕਿਨ ਫਿਰ ਵੀ ਮੈਂ ਆਹ ਗੱਲਾਂ ਜ਼ਰੂਰ ਕਹਿਣਾ ਵੀ ਕਿਉਂਕਿ ਆਪਾਂ ਇਕੱਲਾ ਇਹ ਨਹੀਂ ਹੈ ਵੀ ਆਪਾਂ ਨੂੰ ਅਵੇਲੇਬਿਲਟੀ ਆਪਾਂ ਫਟਾਫਟ ਲੋਨ ਲੈ ਲਈਏ, ਵੀ ਆਪਾਂ ਇਹ ਦੇਖਣਾ ਜ਼ਰੂਰੀ ਹੈ ਆਪਾਂ ਨੂੰ ਵੀ ਇਹ ਆਪਾਂ ਮੋੜਨਾ ਕਿਵੇਂ, ਪਹਿਲਾਂ ਇਹ ਦੇਖਣਾ ਲੋੜ ਹੈ ਇਸ ਗੱਲ ਦੀ।
ਹੂੰ ਹੂੰ
ਤੇ ਇਸ ਕਰਕੇ ਅਵੇਅਰਨੈਸ ਜਿਹੜੀ ਹੈਗੀ ਆ ਥੋੜ੍ਹੀ ਹੈ ਵੀ ਕਿਸਾਨ ਨੂੰ, ਇਹ ਕਹਿੰਦੇ ਅਵੇਅਰਸ ਅਵੇਅਰ ਨਹੀਂ ਹੈ ਕਿਸਾਨ, ਅਵੇਅਰ ਵੀ ਹੈਗਾ, ਪਰ ਆਪਾਂ ਨੂੰ ਕਿਤੇ ਜਾਂਦੇ ਹਾਂ ਤੇ ਇਹ ਦੱਸਣਾ ਵੀ ਜ਼ਰੂਰ ਫਰਜ਼ ਬਣਦਾ ਆਪਣਾ।
ਹੂੰ ਕਿਉਂ
ਤੇ ਮੈਂ ਇਹ ਸਮਝਦਾ ਵੀ ਕਿਉਂਕਿ ਜੇ ਉਹਨੂੰ ਜੇ ਆਪਾਂ ਲੋਨ ਲੈਣਾ ਮਾੜਾ ਨਹੀਂ ਹੈਗਾ, ਪਰ ਲੋਨ ਦਾ ਜਿਹੜਾ ਸਹੀ ਪ੍ਰਯੋਗ ਜਿਸ ਕੰਮ ਲਈ ਉਹਦੇ ਲਈ ਕੀਤਾ ਜਾਂਦਾ ਬੈਟਰ ਰਹਿੰਦਾ।
ਹਾਂ, ਮੈਂ ਉਹੀ ਗੱਲ ਆ, ਜਿਹੜੇ ਚੀਜ਼ ਲਈ ਲੋਨ ਕਿਸਾਨ ਨੂੰ ਚਾਹੀਦਾ ਉਹਨੂੰ ਉਹਦੇ ਲਈ ਮਿਲਣਾ ਚਾਹੀਦਾ।
ਅਦਰਵਾਈਜ਼ ਹਾਂ ਉਹਦੇ ਲਈ ਮਿਲਣਾ, ਉਹਦੇ ਲਈ ਉਹਦੇ ਲਈ ਉਹਦੇ ਲਈ ਯੂਜ਼ ਵੀ ਉਹਦੇ ਲਈ ਕਰੇ ਉਹ, ਹਾਂ ਉਹਦੇ ਲਈ ਕਰੇ।
ਯੂਜ਼ਲੀ ਉਹ ਆਬਵੀਅਸ ਉਹਦੇ ਲਈ ਕਰੂਗਾ ਉਹ ਫਿਰ, ਹਨਾ?
ਹਾਂ
ਜੇ ਉਹਨੂੰ ਮਤਲਬ ਵਿਆਹ ਕਰਨ ਲਈ ਪਰਸਨਲ ਲੋਨ ਚਾਹੀਦਾ ਤੇ ਉਹਦੇ ਲਈ ਉਹ ਵਿਆਹ ਕਰ ਸਕਦਾ, ਉਹਨੂੰ ਵਿਆਹ ਕਰਨ ਲਈ ਨਹੀਂ ਮਿਲਦਾ ਪਰਸਨਲ ਲੋਨ।
ਨਹੀਂ ਐਵੇਂ ਹੁਣ ਆੜ੍ਹਤੀਆਂ ਤੋਂ ਵੀ ਹਰ ਇੱਕ ਦਾ ਹੈਗਾ, ਆੜ੍ਹਤੀਆਂ ਦਾ ਹੁੰਦਾ, ਆੜ੍ਹਤੀਆਂ ਤੋਂ ਵੀ ਲੈਂਦੇ ਹੀ ਨੇ ਕਿਸਾਨ।
ਆੜ੍ਹਤੀਆਂ ਤੋਂ ਵੀ ਲੈਂਦੇ ਆ, ਮੈਂ ਮੰਨਦਾ, ਪਰ ਇੱਕ ਹੋਰ ਹੈ ਜੀ ਗੱਲ, ਆੜ੍ਹਤੀਆਂ ਤੋਂ ਲੋਕ ਕਿਉਂ ਹੁੰਦੇ ਆ? ਕਿਉਂਕਿ ਬੈਂਕ ਦੇ ਵਿੱਚ ਅੰਗੂਠੇ ਨਾਲ ਪੈਸੇ ਮਿਲ ਜਾਂਦੇ ਆ, ਆੜ੍ਹਤੀਆਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ। ਤੇ ਆੜ੍ਹਤੀਏ ਮਿੰਨਤਾਂ ਕਿਉਂ ਉਹ ਕਰਦੇ? ਉਹਦੇ 'ਚ ਸਿੱਧਾ ਇੱਕ ਸਾਈਕੋਲੋਜੀਕਲ ਕਾਰਨ ਹੈ ਕਿ ਉਹਨਾਂ ਦੇ ਪਰਿਵਾਰਾਂ ਨਾਲ ਜੁੜੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਮੋੜੂਗਾ ਕਿ ਨਹੀਂ। ਉਹ ਵਿਆਹ ਦੇ ਉੱਤੇ ਘੱਟ ਖਰਚੇ ਆੜ੍ਹਤੀਆਂ ਦੇ ਹਿਸਾਬ ਨਾਲ ਵੀ ਕਈ ਵਾਰ ਕਰ ਲੈਂਦਾ ਵੀ ਆੜ੍ਹਤੀ ਕਹਿੰਦਾ ਨਹੀਂ ਤੂੰ ਇੰਨਾ ਨਾ ਕਰ, ਤੂੰ ਇੰਨਾ ਕਰ ਲੈ।
ਹੂੰ ਹੂੰ
ਤਾਂ ਕਰਕੇ ਵੀ ਬੈਂਕਾਂ। ਇੱਕ ਡਾਕਟਰ ਸਾਹਿਬ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਹੀ ਮੈਂ ਦੇਖਿਆ ਸੀ ਕਿ ਉਹ ਕਹਿੰਦੇ ਵੀ ਜਿਹੜੀਆਂ ਬੈਂਕਾਂ ਜਾਂ ਹੋਰ ਵੀ ਹੈ, ਉਹ ਕਿਸਾਨਾਂ ਤੇ ਅੰਨਾ ਵਿਆਜ ਲਾਉਂਦੀਆਂ, ਮਤਲਬ ਉਹਨੂੰ ਬਲਾਈਂਡ ਇੰਟਰਸਟ ਕਹਿ ਲਓ ਹੈ ਨਾ ਜਾਂ ਕੁਛ ਵੀ, ਉਹਨਾਂ ਨੇ ਬਲਾਈਂਡ ਇੰਟਰਸਟ ਲਿਖਿਆ ਸੀ। ਅਤੇ ਫਿਰ ਇਹ ਹੁਣ ਤੱਕ ਨਹੀਂ ਸਾਨੂੰ ਕਿਸੇ ਨੂੰ ਵੀ ਪਤਾ ਲੱਗਿਆ, ਸਰਕਾਰਾਂ ਇੱਦਾਂ ਨਹੀਂ ਕਰ ਰਹੀਆਂ ਜਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬੈਂਕਾਂ ਦੇ ਪੱਖ 'ਚ ਖੜ੍ਹੀਆਂ, ਜਾਂ ਅਸੀਂ ਜਦੋਂ ਕਿਸਾਨਾਂ ਨੂੰ ਯੂਨੀਵਰਸਿਟੀਆਂ ਕਰਦੀਆਂ, ਜਿਵੇਂ ਆਪਣੀ ਯੂਨੀਵਰਸਿਟੀ ਦੇ ਵਿੱਚ ਇੱਥੇ ਬੀਜ ਪੈਦਾ ਕਰਨ ਤੋਂ ਲੈ ਕੇ ਹਰੇਕ ਚੀਜ਼ ਹੁੰਦੀ ਹੈ, ਪਰ ਜਿਹੜਾ ਆਪਣੇ ਇੱਥੇ ਮਹਿਕਮੇ ਦਾ ਕੰਮ ਹੈ ਵੀ ਕਿਸਾਨ ਨੂੰ ਖਰਚੇ ਤੋਂ ਲੈ ਕੇ ਪੈਦਾਵਾਰ ਤੱਕ ਹਰੇਕ ਗੱਲਬਾਤ ਬਾਰੇ ਦੱਸਣਾ, ਕਰਜ਼ਿਆਂ ਦੇ ਵੀ ਆਪਾਂ ਗੱਲ ਕਰਦੇ ਹਾਂ, ਅਤੇ ਇਹਦੇ ਬਾਰੇ ਨਹੀਂ ਕੋਈ ਸਟੈਪ ਲੈਤਾ ਜਾਂਦਾ। ਸਿਰਫ farmer ਲਈ ਲੈ ਸਕਦੇ ਹਾਂ ਕਿ ਇੰਸਟੀਚਿਊਟ ਲਈ ਵੀ ਲੈ ਸਕਦੇ ਹਾਂ?
ਨਹੀਂ ਸਰ, ਕੀ ਇਹ ਲੋਨ ਜਿਹੜਾ ਹੈਗਾ ਇਹ ਗਰੋਥ ਦਾ ਇੰਪੋਰਟੈਂਟ ਕੰਪੋਨੈਂਟ ਹੈ।
ਅੱਛਾ,
ਕੋਈ ਲੋਨ ਚਾਹੇ ਕਿਸੇ ਤਰ੍ਹਾਂ ਹੋਵੇ ਵੀ ਕਿਸੇ ਬੰਦੇ ਕੋਲ ਪੈਸੇ ਆਮ ਤੌਰ ਤੇ ਨਹੀਂ ਹੁੰਦੇ, ਕਿਸੇ ਕੋਲ ਵੀ ਨਹੀਂ ਹੁੰਦੇ। ਕੋਈ ਕੰਮ ਸ਼ੁਰੂ ਕਰਾਉਣਾ, ਜੇ ਆਪਾਂ ਨੇ ਦੇਸ਼ ਦੀ ਤਰੱਕੀ ਕਰਨੀ ਹੈ ਨਾ, ਤਾਂ ਲੋਨ ਤਾਂ ਬਹੁਤ ਇੰਪੋਰਟੈਂਟ ਚੀਜ਼ ਹੈ ਵੀ ਕਿ ਉਹ ਹਰੇਕ ਕੋਈ ਲਊਗਾ, ਪਰ ਇਹ ਕਿ ਗੱਲ ਤਾਂ ਉਹਦੇ ਸਹੀ ਯੂਜ਼ ਕਰਨਾ ਉਹ ਜ਼ਿਆਦਾ ਇੰਪੋਰਟੈਂਟ ਹੈ।
ਬੂਸਟ ਕਰਦਾ ਉਹਨੂੰ। ਹੂੰ
ਇਸ ਕਰਕੇ ਇਹ ਜੇ ਆਪਾਂ ਖੇਤੀ ਤਾਂ ਇਹਦੇ ਬਿਨਾਂ ਹੋਣੀ ਨਹੀਂ ਹੈਗੀ, ਕਿਸਾਨ ਨੂੰ ਜਿਹੜਾ ਹੈ ਕ੍ਰੌਪ ਤਾਂ ਲੈਣੇ ਹੀ ਪੈਣੇ ਨੇ।
ਨਹੀਂ, ਜਿਹੜਾ ਉਹ ਮੈਂ ਕਹਿਣਾ ਵੀ ਉਹ ਜਿਹੜਾ ਵਿਆਜ ਲਾਉਂਦੇ ਆ ਹਨਾ, ਉਹ
ਹਾਂਜੀ, ਨਹੀਂ ਵਿਆਜ ਜਿਹੜੇ ਕ੍ਰੌਪ ਦੇ ਉੱਤੇ ਜਿਹੜੇ ਤੁਹਾਨੂੰ ਪਤਾ ਪਤਾ ਵੀ ਸਬਮੇਸ਼ਨ ਹੈਗੀ ਆ ਵੀ ਜਿਹੜਾ ਹੈਗਾ ਚਾਰ ਪਰਸੈਂਟ ਲੱਗਣਾ, ਸਿਰਫ ਤਿੰਨ ਪਰਸੈਂਟ ਸਬਸਿਡੀ ਕਹਿ ਲਓ, ਇਹ ਸਬਮੇਸ਼ਨ ਕਹਿ ਹੈਗੀ ਹੈ।
ਉਹ ਸਿਰਫ ਤਿੰਨ ਲੱਖ ਲੋਨ ਤੇ ਹੈ ਜੀ, ਉਸ ਤੋਂ ਪਲੱਸ ਤੇ ਹੈ ਨਹੀਂ।
ਹਾਂ ਉਹ ਹਾਂ ਹਾਂ ਨਹੀਂ ਪਰ ਕੀ ਉਹਨਾਂ ਦੀ ਹੁਣ ਜੇ ਕਹੀਏ ਵੀ ਹੁਣ ਇੱਕ ਕਹਿੰਦੇ ਨੇ ਬੈਂਕਾਂ ਦੇ ਵੀ ਇੱਕ ਕੋਈ ਕੀ ਕਹਿੰਦੇ ਕੁਛ ਕੀ ਕਹਿੰਦੇ ਨੇ ਲਿਮਿਟ ਹੈਗੀ ਵੀ ਉਹਦੇ ਵਿੱਚ ਉਹਦੇ ਉਹਨਾਂ ਹਿਸਾਬ ਕਰਨਾ, ਉਹਦੇ ਵੱਧ ਤੇ ਨਹੀਂ ਕਰਨਗੇ ਨਾ, ਕਿ ਉਹਨਾਂ ਨੇ ਵੀ ਪੈਸਾ ਲੈ ਕੇ ਕਿਸ ਤਰ੍ਹਾਂ ਬੈਂਕ ਨੇ ਵੀ ਪੈਸਾ ਕਮਾਉਣਾ ਹੀ ਹੈ ਨਾ ਅੱਗੇ।
ਬੈਂਕਾਂ ਤੇ ਤਾਂ ਇਹ ਹੈ ਜੀ, ਬੈਂਕ ਇੱਕ ਮੈਂ ਨਾਮ ਨਹੀਂ ਲੈਂਦਾ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਤਿੰਨ ਕਿੱਲਿਆਂ ਵਾਲੇ ਬੰਦੇ ਨੂੰ ਪੰਤਾਲੀ ਲੱਖ ਰੁਪਏ ਦਿੱਤਾ।
ਅਸਲ 'ਚ ਕੀ ਹੈ, ਉਹ ਦੇ ਦਿੰਦੇ ਨੇ ਉਹਦੀ ਜਿਹੜੀ ਜ਼ਮੀਨ ਦੀ ਐਕਚੁਅਲੀ ਵੈਲਿਊ ਹੈ ਉਹਦੇ ਉੱਤੇ ਲੋਨ ਦੇ ਦਿੰਦੇ ਨੇ।
ਉਹੀ ਵੈਲਿਊ ਤਾਂ ਵੇਚ ਕੇ ਆਉਣੀ ਹੈ, ਤਾਂ ਤੁਸੀਂ ਸਾਈਕੀ ਸਮਝੋ, ਸਾਈਕੀ ਦਾ ਮਤਲਬ ਤਾਂ ਇਹ ਹੈ ਵੀ ਜ਼ਮੀਨ ਵਿਕੇ, ਕਿਉਂਕਿ ਪੈਦਾਵਾਰ ਤਾਂ ਨਹੀਂ ਪੰਤਾਲੀ ਲੱਖ ਹੋ ਸਕਦੀ ਜੀ, ਪੈਦਾ ਪੈਦਾਵਾਰ ਨੇ।
ਹਾਂ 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 ਚਲੋ ਸਰ ਕੀ ਇਹ ਤਾਂ ਹੁਣ ਉਹਨਾਂ ਦੀ ਕੀ ਪਾਲਿਸੀਜ਼ ਨੇ ਤੇ ਮੈਂ ਕੋਈ ਬਾਹਲਾ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਬੈਂਕ ਦੀ ਕੀ ਪਾਲਿਸੀਜ਼ ਨੇ ਬੈਂਕਾਂ ਦੀ, ਕਿਵੇਂ ਲੋਨ ਦੇਣਾ, ਇਹ ਤਾਂ ਉਹਨਾਂ ਦੀ ਪ੍ਰੈਰੋਗੇਟਿਵ ਹੈ ਵੀ ਕਿਵੇਂ ਉਹਨਾਂ ਨੇ ਕਰਨਾ ਕਿਵੇਂ ਨਹੀਂ ਕਰਨਾ।
ਹਾਂਜੀ। ਹੂੰ
ਤੇ ਆਪਾਂ ਤਾਂ ਇਹ ਵੀ ਆਪਾਂ ਤਾਂ ਇੱਕ ਕਿ ਵੀ
ਜਿਵੇਂ ਤੁਸੀਂ ਤੁਸੀਂ ਡਾਕਟਰ ਸਾਹਿਬ ਜਿਨ੍ਹਾਂ ਨਾਲ ਜੁੜੇ ਹੋਏ ਹੋ, ਜਿਨ੍ਹਾਂ ਨਾਲ ਮਤਲਬ ਤੁਸੀਂ ਕਿਸਾਨਾਂ ਨਾਲ ਤੁਸੀਂ ਗੱਲ ਕਰਦੇ ਹੋ, ਮੈਨੂੰ ਐ ਐ ਮਤਲਬ ਇੱਦਾਂ ਮੈਂ ਪਰਸਨਲੀ ਵੀ ਸਮਝਦਾ ਵੀ ਸਾਨੂੰ ਉਹਨਾਂ ਦੀ ਦਸ਼ਾ ਸੁਧਾਰਨ ਲਈ ਕਰਜ਼ਿਆਂ ਤੋਂ ਲੈ ਕੇ ਅਤੇ ਉਹਨਾਂ ਦੀ ਆਮਦਨ ਤੋਂ ਲੈ ਕੇ ਹਰੇਕ ਪੱਖ ਨੂੰ ਵਿਚਾਰਨ ਦੀ ਲੋੜ ਹੈ।
ਨਹੀਂ, ਉਹ ਤਾਂ ਚਲੋ ਜਿਹੜਾ ਹੈਗਾ ਆਪਾਂ ਜਾਣਦੇ ਹੀ ਹਾਂ, ਲੇਕਿਨ ਇਹ ਕੋਸ਼ਿਸ਼ ਇਹੀ ਕਰੀਦੀ ਹੈ ਵੀ ਜੇ ਸਹੀ ਤਰੀਕੇ ਨਾਲ ਉਹਨੂੰ ਲੋਨ ਨੂੰ ਯੂਜ਼ ਕਰੀਏ ਆਪਾਂ, ਤਾਂ ਵੀ ਆਪਾਂ ਮੋੜਨਾ ਇਹ ਸੋਚ ਕੇ ਵੀ ਕੁਛ ਆਪਾਂ ਜਿਹੜੇ ਮੋੜਨਾ ਹੈ ਉਹ ਆਪਣਾ ਪਹਿਲਾ ਟਾਰਗੇਟ ਹੋਵੇ ਵੀ ਮੈਂ ਤਾਂ ਤਾਂ ਹੀ ਲਿਆ ਜਾਵੇ, ਮੇਰਾ ਤਾਂ ਇਹੀ ਹੈ।
ਹਾਂਜੀ ਹਾਂਜੀ। ਡਾਕਟਰ ਸਾਹਿਬ, ਜਿਵੇਂ ਹੁਣ ਦੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਏ ਟੂ ਕੋਸਟਾਂ ਕਹੀਆਂ, ਉਹਦੇ ਹਿਸਾਬ ਨਾਲ ਜਿੱਦਾਂ ਵੀ ਐਮ ਐਸ ਪੀ ਜੇ ਆਪਾਂ ਕਣਕ ਦੀ ਵੀ ਦੇਖ ਲਈਏ, ਬਾਈ ਸੌ ਦੇ ਕਰੀਬ ਬਣਦੀ ਹੈ।
ਪਰ ਜੇ ਸੀ ਟੂ ਵੀ ਪਲੱਸ ਲਾਉਣੇ ਆ ਤਾਂ ਉਹ ਕਾਸਟ ਜਿਹੜੀ ਹੈਗੀ ਆ ਉਹ ਬੱਤੀ ਸੌ ਹੋ ਜਾਂਦੀ ਹੈ।
ਬੱਤੀ ਸੌ ਨਹੀਂ ਤੋਂ ਐਗਜ਼ੈਕਟ ਫਿਗਰ ਹੈ ਜੀ, ਇਸ ਆਪਾਂ ਤੁਹਾਨੂੰ ਕੱਢ ਕੇ ਫਿਰ ਦੱਸ ਸਕਦੇ ਹਾਂ।
ਨਹੀਂ, ਮਤਲਬ ਜਿੱਦਾਂ ਮੈਂ ਮੈਂ ਆਪਦੀ ਗੱਲ ਕਰ ਰਿਹਾ, ਨਹੀਂ, ਬੱਤੀ ਸੌ ਪਲੱਸ ਪੰਜਾਹ ਤਾਂ ਅਠਤਾਲੀ, ਮਤਲਬ ਅੜਤਾਲੀ ਸੌ ਰੁਪਿਆ ਕਣਕ ਦਾ ਰੇਟ ਬਣ ਰਿਹਾ।
ਹਾਂ ਹਾਂ, ਲੇਕਿਨ ਇੰਨੀ ਨਹੀਂ ਹੋਊਗੀ ਮੈਨੂੰ ਲੱਗਦਾ। ਨਹੀਂ ਨਹੀਂ ਸਰ, ਕੀ ਹੈ ਐਕਚੁਅਲੀ ਇਹ ਆਪਾਂ ਹੁਣ ਆਪਾਂ ਕਹਿ ਦਈਏ ਕਿਉਂਕਿ ਇਹ ਲੇਟੈਸਟ, ਹਾਂ, ਡਾਟਾ ਐਗਜ਼ੈਕਟ ਆਪਾਂ ਹੂੰ
ਨਹੀਂ ਨਹੀਂ, ਮੈਂ ਡਾਟਾ ਨਹੀਂ ਐਗਜ਼ੈਕਟ, ਆਪਾਂ ਕੋਈ ਇੱਥੇ ਕਿਸੇ ਨੂੰ ਉਹ ਨਹੀਂ, ਡਾਟਾ ਨਹੀਂ ਐਗਜ਼ੈਕਟ ਕਰ ਰਹੇ, ਤਾਂਹੀਓ ਮੈਂ ਤੁਹਾਡੇ ਉਹ ਤਾਂ ਨਹੀਂ, ਮੈਂ ਆਪ ਦੱਸ ਰਿਹਾ ਤੁਹਾਨੂੰ ਵੀ ਇਹ ਕਿਸਾਨਾਂ ਦਾ ਕਿਹਾ ਹੋਇਆ, ਇਹ ਮਤਲਬ ਜਿਨ੍ਹਾਂ ਨੇ ਕੈਲਕੂਲੇਟ ਕੀਤਾ ਮੈਂ ਉਹਨਾਂ ਦੇ ਬਿਹਾਫ ਤੇ ਤੁਹਾਨੂੰ ਦੱਸਾਂ, ਉਹਨਾਂ ਦਾ ਬਿਆਨ ਹੈ।
ਹੂੰ ਹੂੰ ਕੋਈ ਨਹੀਂ, ਆਪਾਂ ਨੈਕਸਟ ਉਹਦੇ 'ਚ ਆਪਾਂ ਕਰ ਸਕਦੇ ਹਾਂ ਜੇ ਕਹੀਏ ਤੇ ਵੀ ਕਿੰਨਾ ਐਕਚੁਅਲ ਬਣਦਾ ਹੈਗਾ।
ਹਾਂਜੀ, ਕਿਉਂਕਿ ਜੇ ਜੇਕਰ ਮੈਂ ਇੱਕ ਕਿਸਾਨ ਨੂੰ ਪੁੱਛਿਆ, ਮੈਂ ਕਿਹਾ ਵੀ ਜੇਕਰ ਤੁਹਾਡੀ, ਉਹਨਾਂ ਦੀ ਉਮਰ ਸੱਠ ਤੋਂ ਉੱਤੇ ਸੀ, ਮੈਂ ਕਿਹਾ ਵੀ ਜੇ ਤੁਹਾਡੀ ਦਸ ਹਜ਼ਾਰ ਰੁਪਏ ਪੈਨਸ਼ਨ ਲੱਗਦੀ ਹੈ ਕੀ ਤੁਸੀਂ ਖੁਸ਼ ਹੋ?
ਤੇ
ਉਹ ਕਹਿੰਦਾ ਮੇਰੀ ਪੰਜ ਹੀ ਲੱਗ ਜੇ। ਸਮਝ ਰਹੇ ਹੋ ਤੁਸੀਂ? ਮਤਲਬ ਅਸੀਂ ਕਿਸਾਨ ਕਹਿੰਦਾ ਮੈਨੂੰ ਕੁਛ ਹੀ ਦੇ ਦਿਓ, ਤੇ ਉਹ ਅਸੀਂ ਉਹਨੂੰ ਲਗਾਤਾਰ ਪਛਾਣ ਨੂੰ ਪਛਾਣ ਨੂੰ ਜਾ ਰਿਹਾ ਜੀ। ਉਹ ਇਹੋ ਜਿਹਾ ਕੀ ਫਾਰਮੂਲਾ ਹੋ ਸਕਦਾ ਵੀ ਉਹ ਅੱਗੇ ਨੂੰ ਜਾਵੇ ਤੁਹਾਡੇ ਹਿਸਾਬ ਨਾਲ?
ਅਸਲ ਕੀ ਹੈ, ਮੈਂ ਇਹ ਸਮਝਦਾ ਵੀ ਜਦ ਤੱਕ ਆਪਣੇ ਪਿੰਡਾਂ ਦੇ ਵਿੱਚ ਜਾਂ ਘਰ ਦਾ ਇੱਕ ਜੀਅ ਨੂੰ ਕੋਈ ਨਾ ਕੋਈ ਕਿਸ ਤਰ੍ਹਾਂ ਪ੍ਰਾਈਵੇਟ ਸੈਕਟਰ 'ਤੇ ਕੋਈ ਜੌਬ ਨਹੀਂ ਮਿਲਦੀ, ਉਹਨੂੰ ਨਾਨ ਫਾਰਮ ਐਮਪਲੋਇਮੈਂਟ ਕਹਿ ਲਈਏ ਆਪਾਂ ਵੀ ਵੀ ਖੇਤੀ ਖੇਤੀ ਤਾਂ ਨਹੀਂ, ਖੇਤੀ ਨਹੀਂ, ਖੇਤੀ ਤੋਂ ਜੇ ਖੇਤੀ ਦੇ ਮੰਨ ਲਾ ਕੋਈ ਪ੍ਰੋਸੈਸਿੰਗ ਇੰਡਸਟਰੀ ਕੋਈ ਹੋਰ ਹੈ ਜੇ ਵਿੱਚ ਲੱਗ ਸਕਦੀ ਹੈ।
ਇਹਦਾ ਮਤਲਬ Agriculture 'ਚ ਕੋਈ ਸਕੋਪ ਨਹੀਂ ਜੀ।
Punjab 'ਚ ਆਪਣੇ ਲੋੜ ਇਹੀ ਇਸ ਗੱਲ ਦੀ ਹੈ ਵੀ ਕੋਈ ਨਾਨ ਫਾਰਮ ਇੰਪਲੋਇਮੈਂਟ ਓਪਰਚੁਨਿਟੀ ਜਦ ਤੱਕ ਕ੍ਰੀਏਟ ਨਹੀਂ ਹੋਣਗੀਆਂ ਤਾਂ ਤੱਕ ਜਿਹੜਾ ਹੈਗਾ ਹੈ, ਕਿਉਂਕਿ ਇਨਕਮ ਸੋਰਸਿਸ ਜਦ ਤੱਕ ਡਿਵੈਲਪ ਨਹੀਂ ਹੋਣੇ ਹੋਣਗੇ ਤਾਂ ਤੱਕ ਆਪਣੀ ਇਨਕਮ ਜਿਹੜੀ ਇਹ ਨਹੀਂ ਵਧੂਗੀ ਉਸ ਸਮੇਂ।
ਹੂੰ ਹੂੰ ਨਹੀਂ, ਇੱਕ Agriculture 'ਚ ਆਪਾਂ ਇਨਕਮ ਨਹੀਂ ਸਮਝਦੇ,
ਨਹੀਂ, Agriculture ਇਨਕਮ ਆਲਰੇਡੀ ਹੈਗੀ ਹੈ ਆਪਾਂ।
ਨਹੀਂ ਹੈਗੀ ਡਾਕਟਰ ਸਾਹਿਬ,
ਨਹੀਂ, ਮੈਂ ਕਹਿ ਰਿਹਾ ਜਿਹੜੀ ਕ੍ਰੌਪਸ ਕਰ ਰਹੇ ਨੇ ਆਪਾਂ, ਹਰੇਕ ਬੰਦਾ ਆਪਾਂ ਨਹੀਂ ਕਰਦਾ, ਡਾਈਵਰਸੀਫਾਈ ਕਰਨਾ ਪਊਗਾ ਆਪਾਂ ਨੂੰ।
ਉਹ ਪ੍ਰੋਫਿਟੇਬਲ ਨਹੀਂ, ਉਹ ਪ੍ਰੋਫਿਟੇਬਲ ਨਹੀਂ ਹੈ।
ਨਹੀਂ ਨਹੀਂ, ਇਹ ਗੱਲ ਸੁਣ, ਪ੍ਰੋਫਿਟੇਬਲ ਜਿਹੜੀ ਹੈਗੀਆਂ ਨੇ ਇਹ ਗੱਲ ਨਹੀਂ ਹੈਗੀਆਂ, ਲੇਕਿਨ ਇਹ ਕਿ ਗੱਲ ਤਾਂ ਇਹ ਹੈ ਕਿ ਆਪਾਂ ਖਰਚੇ ਜੇ ਹਿਸਾਬ ਨਾਲ ਆਪਣੇ ਜੇ ਕੀ ਕਹਿੰਦੇ ਨੇ ਖਰਚੇ ਆਪਣੇ ਵਧੇ ਹੋਏ ਨੇ, ਤਾਂ ਜੇ ਆਪਾਂ ਖਰਚੇ ਨੂੰ ਆਪਾਂ ਪੂਰਾ ਕਰਨਾ ਤਾਂ ਆਪਾਂ ਨੂੰ ਜ਼ਰੂਰ ਇਸ ਗੱਲ ਦੀ ਹੈ ਵੀ ਆਪਣੇ ਕਿਤੇ ਨਾ ਕਿਤੇ ਘਰ ਦੇ ਕੋਈ ਜੀਅ ਨੂੰ ਨਾਨ ਫਾਰਮ ਕਿਸੇ ਹੋਰ ਪਾਸੇ ਜੋਬ ਵੀ ਕਰਨਗੇ ਤਾਂ ਹੀ ਜਿਹੜਾ ਹੈਗਾ ਉਹ ਵਧੀਆ ਹੋਊਗਾ।
ਹਾਂ, ਬਿਲਕੁਲ ਕਰਨੀ ਚਾਹੀਦੀ ਹੈ ਨੌਕਰੀ, ਪਰ ਜੇ ਆਪਾਂ ਕੱਲੀ ਖੇਤੀ ਦੀ ਗੱਲ ਕਰੀਏ ਜੀ, ਮਤਲਬ ਉਹ ਕੱਲੀ ਖੇਤੀ ਪ੍ਰੋਫਿਟੇਬਲ ਨਹੀਂ ਹੋ ਸਕਦੀ।
ਨਹੀਂ, ਖੇਤੀ ਸੇ ਕੀ ਇਹ ਆਪਾਂ ਇਹ ਨਹੀਂ ਕਹਿ ਸਕਦੇ, ਇਹ ਤਾਂ ਵੇਰੀ ਕਰਦਾ ਕਿਸਾਨ ਤੋਂ ਕਿਸਾਨ ਤੱਕ।
ਹਾਲਾਂਕਿ ਖੇਤੀ ਖੇਤੀ ਤਾਂ ਜੀ
ਕਈ ਕਈ ਬੰਦੇ ਬਹੁਤ ਵਧੀਆ ਖੇਤੀ ਕਰਦੇ, ਪ੍ਰੋਫਿਟੇਬਲ ਵੀ ਨੇ, ਕਈ ਨਹੀਂ ਵੀ ਹੈਗੇ, ਹੈ ਨਾ।
ਉਹ ਬਹੁਤ, ਉਹ ਜਿਹੜੇ ਖੇਤੀ ਬਹੁਤ ਵਧੀਆ ਤੇ ਪ੍ਰੋਫਿਟੇਬਲ ਕਰਦੇ ਆ ਜੀ, ਉਹ ਬਹੁਤ ਬਹੁਤ ਘੱਟ ਹੈ ਉਹਨਾਂ ਦੀ ਪਰਸੈਂਟੇਜ।
ਹੂੰ।
ਉਹਨਾਂ ਦੀ ਪਰਸੈਂਟੇਜ ਇੱਕ ਤਾਂ ਘੱਟ ਹੈ, ਇੱਕ ਉਹ ਬੰਦੇ ਸਿਰਫ ਖੇਤੀ ਨਹੀਂ ਕਰਦੇ, ਉਹ ਵਪਾਰ ਤੇ ਦੁਕਾਨਦਾਰੀ ਦੇ ਵਿੱਚ ਖੁਦ ਆ ਗਏ,
ਹਾਂ ਹਾਂ ਹਾਂ, ਇਹ ਗੱਲ ਤੁਸੀਂ ਸਹੀ ਕਹੀ ਹੈ ਕਿ ਜਦ ਤੱਕ ਉਹ ਇਹ ਚੀਜ਼ਾਂ ਆਪ ਅੱਗੇ ਕਹਿੰਦੇ ਆਪਣੇ ਆਪ ਨਹੀਂ ਕਰੂਗਾ ਕਿਸਾਨ ਵੀ ਆਪ ਨਹੀਂ ਵੇਚੂਗਾ, ਚਾਹੇ ਪੈਕ ਕਰਕੇ ਵੇਚੇ, ਪਰ ਕੰਮ ਥੋੜ੍ਹਾ ਜਿਹਾ ਬੰਦੇ ਨੂੰ ਔਖਾ ਹੁੰਦਾ ਵੀ ਕੋਈ ਜਿਹੜੀ
ਹਨਾ? ਪਰ ਹੂੰ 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 ਪਰ ਡਾਕਟਰ ਸਾਹਿਬ ਅਸਲ 'ਚ ਤਾਂ ਕਿਸਾਨ ਦਾ ਕੰਮ ਉਹ ਨਹੀਂ ਹੈਗਾ, ਉਹ ਵਪਾਰੀ ਦਾ ਕੰਮ ਆ, ਉਹ ਦੁਕਾਨਦਾਰ ਦਾ ਕੰਮ ਆ। ਜੇ ਕਿਸਾਨ ਨੂੰ ਸਿਰਫ ਕਿਸਾਨੀ ਕਰ ਦਿੱਤੀ ਜਾਵੇ, ਨਹੀਂ, ਜੇ ਸਿਰਫ ਕਿਸਾਨੀ ਦੇ ਵਿੱਚ ਹੀ ਉਹਨੂੰ ਇੰਨਾ ਪੈਸਾ ਮਿਲੇ,
ਨਹੀਂ, ਫਿਰ ਬਾਰੇ ਬਣਨਾ ਪਊਗਾ ਨਾ ਜੇ ਆਪਾਂ ਕਾਮਯਾਬ ਹੋਣਾ। ਉਹ ਜਿਹੜੀ ਹੈਗੀ ਜ- ਜਿੰਨੀ ਮਤਲਬ ਮੈਨੂੰ ਲੱਗਦਾ ਗੌਰਮੈਂਟ ਕਰ ਰਹੀ ਹੈ, ਉਹ ਮੈਨੂੰ ਲੱਗਦਾ ਵਿੱਚ ਅ, ਪਾ ਦੇ ਰਹੀ ਹੈ, ਕਿਉਂਕਿ ਜਿਹੜੀ ਦੋ ਕ੍ਰੌਪਸ ਨੇ ਝੋਨਾ ਅਤੇ ਕਣਕ, ਉਹ ਹਾਂ ਉਹ ਲੇਕਿਨ ਉਹਨਾਂ ਕੀ ਆਪਣੇ ਤੌਰ ਪੱਧਰ ਹੌਲੀ ਚਾਹੁੰਦੀ ਹੈ, ਗੌਰਮੈਂਟ ਵੀ ਚਾਹੁੰਦੀ ਹੈ ਵੀ ਡਿਵਰਸੀਫਾਈ ਕੀਤਾ ਜਾਵੇ।
ਹਾਂਜੀ, ਉਹ ਸਾਡੇ ਲਈ ਬਹੁਤ ਸਾਈਡ ਇਫੈਕਟ ਹੈ ਜੀ ਉਹਦਾ। ਤੇ ਉਹਦੇ ਲਈ ਸਟੈਪ ਕੀ ਲੈ ਰਹੀ ਹੈ ਜੀ ਗੌਰਮੈਂਟ?
ਨਹੀਂ, ਉਹਦੀ ਜੇ ਕਹਿੰਦੇ ਨੇ ਅ, ਆਪਣੇ ਵੈਸੇ ਹੁਣ ਦੇਖਦੇ ਹਾਂ ਹੁਣ ਆਉਣ ਵਾਲੇ ਕੀ ਹੁੰਦਾ ਹੈਗਾ।
ਅਸਲ 'ਚ ਡਿਵਰਸੀਫਿਕੇਸ਼ਨ ਦੀ ਤਾਂ ਅਸਲ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਕਰ ਰਹੇ ਹਾਂ, ਪਰ ਹਜੇ ਤੱਕ ਕੋਈ ਸਟੈਪ ਨਹੀਂ ਆਇਆ।
ਨਹੀਂ, ਉਹੀ ਹੈ ਨਾ, ਉਹਦੇ ਅਲਟਰਨੇਟਿਵ ਜਿਹੜਾ ਕੋਈ ਕਿਸਾਨ ਨੂੰ ਨਹੀਂ ਮਿਲਿਆ ਹੈਗਾ ਉਹਦੇ ਹਿਸਾਬ ਨਾਲ।
ਹੂੰ
ਤੇ ਜਿਹਦੇ ਕਰਕੇ ਕਿਉਂਕਿ ਉਹਨਾਂ ਜੋ ਜੋ ਉਹਦੀ ਅਸ਼ੋਰਡ ਪਰਚੇਜ਼ ਹੈਗੀ ਆ, ਦੋਨੇ ਅਸ਼ੋਰਡ ਪਰਚੇਜ਼ ਬਾਕੀ ਕ੍ਰੌਪਸ ਦੀ ਨਹੀਂ ਹੈਗੀ ਨਾ।
ਤੁਹਾਨੂੰ ਲੱਗਦਾ ਵੀ ਜੇ ਸਾਰੀਆਂ ਫਸਲ ਉਹ ਉਹ ਅਸਲ 'ਚ ਉਹੀ ਆਪਣੇ ਲਈ ਹਾਨੀਕਾਰਕ ਹੈ ਜੀ, ਦੋਨਾਂ ਦੀ ਅਸ਼ੋਰਡ ਹੋਣ ਕਰਕੇ ਬਾਕੀ ਫਸਲਾਂ ਆਪਣੇ ਆਪਣੇ Punjab ਦੇ ਖੇਤਾਂ 'ਚ ਬਾਹਰ ਹੋ ਗਈਆਂ।
ਹੂੰ।
ਜੇਕਰ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਮਿਲਦੀ ਹੈ ਆਪਾਂ ਨੂੰ, ਤੇ ਉਦਾਂ ਹੀ ਗਰੰਟੀ ਨਾਲ, ਚਾਹੇ ਉਹ ਸਰਕਾਰ ਚੱਕਦੀ ਹੈ ਚਾਹੇ ਕੋਈ ਪ੍ਰਾਈਵੇਟ ਬੰਦਾ ਚੱਕਦਾ, ਵੀ ਘੱਟੋ ਘੱਟ ਤਾਂ ਇੰਨੇ ਤੇ ਮੁੱਲ ਤੇ ਚੱਕ ਚੱਕੂਗਾ ਹੀ, ਕੋਈ ਵੀ ਪ੍ਰਾਈਵੇਟ ਬੰਦਾ ਚੱਕਦਾ, ਤਾਂ ਤੁਹਾਨੂੰ ਲੱਗਦਾ ਵੀ ਇਹ ਡਿਵਰਸੀਫਿਕੇਸ਼ਨ ਹੋ ਜੂ?
ਨਹੀਂ, ਕਿਤੇ ਨਾ ਕਿਤੇ ਡੈਫੀਨੇਟਲੀ ਜੇ ਕਿਤੇ ਪਰਚੇਜ਼ ਹੋਊਗੀ ਦੂਜੀ ਕ੍ਰੌਪਸ ਦੀ ਵੀ ਤੇ ਉਹ ਹੋ ਸਕਦੀ ਹੈ, ਹੋ ਹੋਊਗੀ ਫਿਰ।
ਹਾਂ ਬਿਲਕੁਲ, ਕਿਉਂਕਿ ਜਦੋਂ ਸਾਰੀਆਂ ਫਸਲਾਂ ਤੇ ਸਾਨੂੰ ਰੇਟ ਮਿਲੂਗਾ ਤਾਂ ਹਰ ਇੱਕ, ਜਿਵੇਂ ਹੁਣ Punjab ਦੇ ਮਾਲਵੇ ਇਲਾਕੇ ਦੇ ਵਿੱਚ ਜੀ ਲੋਕ ਨਰਮਾ ਲਾਉਣੋਂ ਹਟ ਗਏ। ਇਹ ਉਹ ਨਰਮਾ ਲਾਉਣੋਂ ਕਿਉਂ ਹਟੇ? ਕਿਉਂਕਿ ਹਰ ਸਾਲ ਝੋਨੇ ਦਾ ਨਵਾਂ ਬੀਜ ਆਉਂਦਾ ਪਰ ਨਰਮੇ ਦਾ ਨਹੀਂ ਆਉਂਦਾ। ਸਾਡੇ ਤਾਂ ਕੋਈ ਵੀ ਨਹੀਂ ਆਇਆ, ਇੱਕ ਵੀ ਬੀਜ ਅਸੀਂ ਨਰਮੇ ਦਾ ਪੈਦਾ ਨਹੀਂ ਕੀਤਾ, ਗੁਜਰਾਤ ਤੋਂ ਲਿਆਉਣੇ ਜਾਂ ਕੁਛ ਵੀ ਕਰਦੇ ਹਾਂ। ਤਾਂ ਉਹ ਜੇਕਰ ਅਸੀਂ ਉਹਨਾਂ ਦੇ ਬੀਜ ਹੁਣ ਬਹੁਤ ਸਾਰੇ ਆਪਣੇ ਇੱਥੇ ਹੋਰ ਵੀ ਬੀਜ ਲੈਣ ਆਉਂਦੇ ਜਿਹੜੇ ਨਹੀਂ ਮਿਲਦੇ, ਹੈ ਨਾ। ਜ਼ਿਆਦਾਤਰ ਬੀਜ ਅਸੀਂ ਫੋਕਸ ਸਿਰਫ ਝੋਨੇ 'ਤੇ ਕਰ ਰਹੇ ਹਾਂ, ਤੇ ਅਸੀਂ ਇਹ ਵੀ ਕਰ ਰਹੇ ਹਾਂ ਵੀ ਪਰਾਲੀ ਨੂੰ ਵੀ ਨਾ ਅੱਗ ਲੱਗੇ ਤੇ ਪਾਣੀ ਵੀ ਬਚੇ ਤੇ ਉਹ ਵੀ ਬਚੇ। ਤਾਂ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਸਾਰੀਆਂ ਚੀਜ਼ਾਂ ਡਿਵਰਸੀਫਿਕੇਸ਼ਨ ਲਈ ਇੰਸਟੀਚਿਊਟ ਨੂੰ ਸੋਚਣਾ ਬੜਾ ਜ਼ਰੂਰੀ ਹੈ farmer ਦੇ ਮੁਕਾਬਲੇ 'ਚ।
ਨਹੀਂ, ਆਲਰੇਡੀ ਆਪਣੇ ਨਹੀਂ, ਆਪਣੇ ਕੋਲ ਆਲਰੇਡੀ ਕਹਿੰਦੇ ਯੂਨੀਵਰਸਿਟੀ ਵੱਲੋਂ ਤਾਂ ਬਥੇਰੀਆਂ ਵਰਾਇਟੀਆਂ ਵੀ ਹੈਗੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਅਤੇ ਲੇਕਿਨ ਇਹ ਹੈ ਕਿ ਆਉਣ ਵਾਲੇ ਸਮੇਂ 'ਚ ਦੇਖਦੇ ਆ ਵੀ ਕੀ ਬਣਦਾ।
ਹੂੰ
ਅਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਪੋਜ਼ੀਟਿਵ ਆਪਾਂ ਸੋਚਣਾ ਚਾਹੀਦਾ ਅਤੇ ਡੈਫੀਨੇਟਲੀ ਡਿਵਰਸੀਫਿਕੇਸ਼ਨ ਵੀ ਹੋਊਗੀ ਅਤੇ ਕਿਸਾਨ ਦੀ ਆਮਦਨੀ ਵਧੂਗੀ। ਆਪਾਂ ਇਹ ਮਤਲਬ ਆਪਾਂ ਨੂੰ ਇਹ ਪੂਰੀ ਹੋਪ ਰੱਖਣੀ ਚਾਹੀਦੀ ਹੈ ਮੈਨੂੰ ਲੱਗਦਾ।
ਨਹੀਂ, ਹਾਂਜੀ ਬਿਲਕੁਲ ਸਹੀ ਗੱਲ ਹੈ। ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਐਮਐਸਪੀ ਬਾਰੇ ਗੱਲਬਾਤ ਕੀਤੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਵੇਂ ਸਾਡੀਆਂ ਜਿਹੜੀਆਂ ਕਾਸਟ ਹੈ ਉਹ ਹੁੰਦੀਆਂ ਤੇ ਕਿਵੇਂ ਐਮਐਸਪੀ ਤੈਅ ਹੁੰਦੀ ਹੈ, ਕਿਵੇਂ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹ ਜਿਹੜੇ ਖਰਚਿਆਂ ਬਾਰੇ ਸਾਨੂੰ ਕਹਿੰਦੀ ਹੈ ਜਿਹਦੇ ਨਾਲ ਸਾਡੀ ਐਮਐਸਪੀ ਦੇ ਵਿੱਚ ਵਾਧਾ ਹੋ ਸਕਦਾ। ਬਾਕੀ ਹੋਰ ਕਰਜ਼ਿਆਂ ਬਾਰੇ ਵੀ ਗੱਲਬਾਤ ਕੀਤੀ ਹੈ। ਜੇਕਰ ਤੁਸੀਂ ਵੀ ਬੈਂਕ ਤੋਂ ਕਰਜ਼ਾ ਲੈਣ ਜਾਂਦੇ ਹੋ ਤਾਂ ਤੁਸੀਂ ਆਪਣੀ ਖੇਤੀ ਦੇ ਸੰਬੰਧ ਦੇ ਵਿੱਚ ਹੀ ਕਰਜ਼ੇ ਲਿਆ ਕਰੋ। ਜੇਕਰ ਤੁਸੀਂ ਕਰਜ਼ਾ ਵਿਆਹ ਲਈ ਲੈਣਾ, ਘਰ ਲਈ ਲੈਣਾ ਜਾਂ ਕਿਸੇ ਗੱਡੀ ਲਈ ਲੈਣਾ, ਤਾਂ ਉਹ ਜਿਹੜੇ ਕਰਜ਼ੇ ਮਿਲਦੇ ਆ, ਜੇ ਮਿਲਦੇ ਆ ਤਾਂ ਤਾਂ ਉਹ ਲਓ, ਨਾ ਕਿ ਜਿਹੜੇ ਆਪਣੀ ਖੇਤੀ ਦੇ ਖਰਚਿਆਂ ਚੋਂ ਤੁਸੀਂ ਆਪਣੇ ਘਰਾਂ ਤੇ ਜਾਂ ਵਿਆਹਾਂ ਤੇ ਖਰਚੇ ਕਰੋ। ਸਤਿ ਸ਼੍ਰੀ ਅਕਾਲ।